ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਨੇ, ਕਿਉਂਕਿ ਅੱਜ ਜਿਮਨੀ ਚੋਣਾਂ ਨੇ। ਜਿਮਨੀ ਚੋਣ ਜਿਹੜੀ ਹੈ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਸ਼ਾਮ ਛੇ ਵਜੇ ਤੱਕ ਜਿਹੜੀ ਆ VOTING ਹੋਵੇਗੀ। ਦੱਸਿਆ ਜਾ ਰਿਹਾ ਕਿ ਦੋ ਲੱਖ ਦੇ ਕਰੀਬ ਜਿਹੜੀ ਆ VOTING ਹੋਵੇਗੀ, ਜਿਨ੍ਹਾਂ ਦੇ ਵਿੱਚੋਂ ਅੱਠ ਟਰਾਂਸਜੈਂਡਰ, ਇੱਕ ਲੱਖ ਦੇ ਕਰੀਬ ਜਿਹੜੇ ਆ ਮਰਦ VOTING ਕਰਨਗੇ ਤੇ ਤਿਰਾਨਵੇਂ ਹਜ਼ਾਰ ਦੇ ਕਰੀਬ ਮਹਿਲਾਵਾਂ ਦੇ ਵੱਲੋਂ VOTING ਕੀਤੀ ਜਾਵੇਗੀ। ਤੇ ਹੁਣ ਤੱਕ ਜਿਹੜਾ ਦਸ ਪੁਆਇੰਟ ਅਠੱਤੀ ਪ੍ਰਤੀਸ਼ਤ VOTING ਜਿਹੜੀ ਆ ਤਰਨ ਤਾਰਨ ਦੇ ਵਿੱਚ ਹੋ ਚੁੱਕੀ ਹੈ। ਮਾਹੌਲ ਕਾਫੀ ਸਰਗਰਮ ਹੈ। ਕਾਫੀ ਜਿਹੜਾ ਸਿਆਸੀ ਪਾਰਟੀਆਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਸੀ। ਹਾਲਾਂਕਿ ਚੋਣ ਤੋਂ ਚੌਵੀ ਘੰਟੇ ਪਹਿਲਾਂ ਜਿਹੜਾ ਪ੍ਰਚਾਰ ਰੋਕ ਦਿੱਤਾ ਜਾਂਦਾ, ਤਾਂ ਜਿਹੜਾ ਪ੍ਰਚਾਰ ਵੀ ਪਰਸੋਂ ਜਿਹੜਾ ਰੋਕ ਦਿੱਤਾ ਗਿਆ ਸੀ। ਤਾਂ ਪਾਰਟੀਆਂ ਦੇ ਵੱਲੋਂ ਹੁੰਮ ਹੁਮਾ ਕੇ ਜਿਹੜਾ ਸਾਰਾ ਚੋਣ ਪ੍ਰਚਾਰ ਕੀਤਾ ਗਿਆ ਸੀ ਤੇ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਪੱਬਾਂ ਭਾਰ ਹੁੰਦੀਆਂ ਹੋਈਆਂ ਤਰਨ ਤਾਰਨ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਜੇ ਗੱਲ ਕਰੀਏ ਕਾਂਗਰਸ ਦੇ ਉਮੀਦਵਾਰ ਕਰਮਵੀਰ ਸਿੰਘ ਜਿਹੜਾ ਬੁਰਜ ਨੇ, ਉਹਨਾਂ ਦੇ ਵੱਲੋਂ ਵੀ ਜਿਹੜੀ ਆ VOTING ਕੀਤੀ ਗਈ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਵੋਟ ਪਾਈ ਸੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਜੋ ਆ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੇ ਵੱਲੋਂ ਵੀ VOTING ਜਿਹੜੀ ਆ ਉਹ ਕੀਤੀ ਗਈ ਸੀ। ਤਾਂ ਹੁਣ ਜਿਹੜਾ ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ।
ਬਿਲਕੁਲ ਜੀ
ਸਾਰੀਆਂ ਪਾਰਟੀਆਂ ਦੇ ਵੱਲੋਂ ਪਹਿਲਾਂ ਚੋਣ ਨੂੰ ਲੈ ਕੇ ਰੱਜ ਕੇ ਪ੍ਰਚਾਰ ਕੀਤਾ ਗਿਆ, ਘਰ ਘਰ ਗਏ ਹੈ ਨਾ, ਆਪਣੀਆਂ ਪਾਰਟੀਆਂ ਦੀਆਂ ਪ੍ਰਸਿੱਧੀਆਂ, ਜਿਹੜੇ ਕੰਮ ਉਹਨਾਂ ਦੇ ਵੱਲੋਂ ਕੀਤੇ ਗਏ ਸੀ ਉਹ ਗਿਣਾਏ।
ਜੀ ਹੂੰ
ਤਾਂ ਹੁਣ ਤੱਕ ਜਿਹੜੀ VOTING ਹੋਈ ਆ ਦਸ ਪੁਆਇੰਟ ਅਠੱਤੀ ਪ੍ਰਤੀਸ਼ਤ ਵੋਟ ਜਿਹੜੀ ਆ ਹੋ ਚੁੱਕੀ ਹੈ।
ਬਿਲਕੁਲ
ਹੁਣ ਤਰਨ ਤਾਰਨ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਜੀ ਬਿਲਕੁਲ, ਕਰੀਬ ਗਿਆਰਾਂ ਪ੍ਰਤੀਸ਼ਤ ਦੀ ਜੋ VOTING ਹੈ ਰਮਨ, ਉਹ ਹੋ ਚੁੱਕੀ ਹੈ। ਸਵੇਰ ਦਾ ਸਮਾਂ ਹੈ, ਕੁਝ ਸਮੇਂ ਬਾਅਦ ਇਹ ਜੋ ਗਿਣਤੀ ਹੈ ਇਹ ਵੱਧ ਸਕਦੀ ਹੈ, ਕਿਉਂਕਿ ਕੁਝ ਸਮੇਂ ਬਾਅਦ ਲੋਕ ਜਿਹੜੇ ਨੇ ਘਰਾਂ ਤੋਂ ਨਿਕਲਣਗੇ, ਉਸ ਤੋਂ ਬਾਅਦ ਵੋਟ ਪਾਉਣ ਦੇ ਲਈ ਪੁੱਜਣਗੇ।
ਜੀ ਜੀ ਜੀ
ਉੱਥੇ ਤੁਸੀਂ ਕਿਹਾ ਕਿ ਕਰਨਵੀਰ ਸਿੰਘ ਬੁਰਜ ਜੋ ਉਮੀਦਵਾਰ ਉਤਰੇ ਹੋਏ ਨੇ ਮੈਦਾਨ ਦੇ ਵਿੱਚ, ਉਹਨਾਂ ਦੇ ਵਿੱਚੋਂ ਕਰਨਵੀਰ ਸਿੰਘ ਬੁਰਜ ਨੇ ਸਭ ਤੋਂ ਪਹਿਲਾਂ ਵੋਟ ਭੁਗਤਾਈ।
ਜੀ ਜੀ
ਉਸ ਤੋਂ ਬਾਅਦ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ ਵੀ ਆਪਣੀ ਵੋਟ ਜੋ ਹੈ ਉਹ ਭੁਗਤਾ ਦੀ ਭੁਗਤਾ ਦਿੱਤੀ ਹੈ। ਤਾਂ ਕਰੀਬ ਗਿਆਰਾਂ ਪ੍ਰਤੀਸ਼ਤ ਦੇ ਜੋ VOTING ਹੈ ਇਸ ਸਮੇਂ ਤੱਕ ਹੋ ਚੁੱਕੀ ਹੈ।
ਜੀ
ਤਾਂ ਸਾਰੀ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ, ਕਿਉਂਕਿ ਹਰ ਕੋਈ ਜਿਹੜਾ ਜਿੱਤ ਦਾ ਇੱਕ ਨਾਰਾ ਲਾ ਕੇ ਚੱਲਦਾ ਹੈ ਜਦੋਂ ਚੋਣ ਪ੍ਰਚਾਰ ਦੇ ਵਿੱਚ ਰਮਨ ਉਤਰਦਾ ਹੈ।
ਜੀ ਜੀ ਰੋਡ ਸ਼ੋਅ ਕੀਤੇ ਗਏ।
ਬਿਲਕੁਲ, ਰੋਡ ਸ਼ੋਅ ਕੀਤੇ ਗਏ, ਲੋਕਾਂ ਦੇ ਕੋਲ ਜਿਹੜੇ ਕਿ ਪਹੁੰਚੇ ਉਮੀਦਵਾਰ ਉਹਨਾਂ ਦੇ ਨਾਲ ਮਿਲੇ।
ਜੀ
ਤਾਂ ਜੇਕਰ ਅਸੀਂ ਤਰਨ ਤਾਰਨ ਦੀ ਗੱਲ ਕਰੀਏ ਤਾਂ ਤਰਨ ਤਾਰਨ ਇੱਕ ਪੰਥਕ ਸੀਟ ਹੈ। ਤਾਂ ਦੱਸ ਦਈਏ ਕਿ ਉੱਥੇ ਕਿ ਜਿਹੜਾ ਗਿਆਰਾਂ ਪ੍ਰਤੀਸ਼ਤ ਦੇ ਕਰੀਬ VOTING ਜੋ ਹੈ ਉਹ ਹੋ ਚੁੱਕੀ ਹੈ।
ਜੀ
ਉੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਤਰਨ ਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਜਿਹੜੇ ਪੰਜ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਨੇ, ਕਾਂਗਰਸ ਤੋਂ ਕਰਨਵੀਰ ਸਿੰਘ ਬੁਰਜ ਨੇ ਜੋ ਆਪਣੀ ਵੋਟ ਭੁਗਤਾ ਚੁੱਕੇ ਨੇ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਨੇ, ਅਕਾਲੀ ਦਲ ਤੋਂ ਸੁਖਵਿੰਦਰ ਕੌਰ ਰੰਧਾਵਾ ਨੇ ਜੋ ਉਹਨਾਂ ਨੇ ਵੀ ਆਪਣੀ ਵੋਟ ਜੋ ਹੈ ਉਹ ਭੁਗਤਾ ਦਿੱਤੀ ਹੈ।
ਜੀ ਜੀ
ਉੱਥੇ ਹੀ ਜਿਹੜਾ ਕਿ ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੇ, ਜੋ ਸੰਦੀਪ ਸੰਨੀ ਦੇ ਭਰਾ ਨੇ।
ਜੀ ਸੰਦੀਪ ਸੰਨੀ ਦੇ ਭਰਾ।
ਤਾਂ ਦੱਸ ਦਈਏ ਕਿ ਜ਼ਿਕਰਯੋਗ ਹੈ ਕਿ ਤਰਨ ਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੁੰਦਾ ਹੈ, ਜਿਸ ਤੋਂ ਬਾਅਦ ਸੀਟ ਖਾਲੀ ਹੁੰਦੀ ਹੈ ਤੇ ਅੱਜ ਇਸ ਸੀਟ ਦੇ ਉੱਤੇ ਜ਼ਿਮਨੀ ਚੋਣਾਂ ਹੋ ਰਹੀਆਂ ਨੇ।
ਜੀ ਜੀ
ਹੁਮ ਹੁਮਾ ਕੇ ਤਰਨ ਤਾਰਨ ਵਾਸੀ ਪਹੁੰਚ ਰਹੇ ਨੇ। ਈਵੀਐਮ ਦੇ ਵਿੱਚ ਅੱਜ ਜੋ ਕਿਸਮਤ ਆ ਜਿਹੜੀ ਕਿ ਕਿਸ ਦੀ ਕੈਦ ਹੁੰਦੀ ਹੈ, ਕਿਸ ਦੇ ਸਿਰ ਜਿੱਤ ਦਾ ਤਾਜ ਸੱਜੇਗਾ, ਉਹ ਖੈਰ ਲੋਕਾਂ ਦੇ ਹੱਥ ਹੈ।
ਜੀ ਜੀ
ਚੌਦਾਂ ਨਵੰਬਰ ਨੂੰ ਸਾਰੀ ਸਥਿਤੀ ਜੋ ਹੈ ਕਲੀਅਰ ਹੋ ਜਾਏਗੀ ਕਿ ਕੌਣ ਜਿੱਤਦਾ ਹੈ, ਕਿਹੜੀ ਪਾਰਟੀ ਦੇ ਹੱਥ ਜੋ ਹੈ ਜਿੱਤ ਰਮਨ ਲੱਗਦੀ ਹੈ।
ਜੀ। ਜੇ ਗੱਲ ਕਰੀਏ ਆਪਣਾ ਜਿਹੜੇ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਉਮੀਦਵਾਰ ਖੜੇ ਆ, ਉਹ ਪਹਿਲਾਂ ਵੀ ਆਜ਼ਾਦ ਉਮੀਦਵਾਰ ਖੜੇ ਸੀ ਦੋ ਹਜ਼ਾਰ ਦੋ ਦੇ ਵਿੱਚ, ਤਾਂ ਦੋ ਦੋ ਹਜ਼ਾਰ ਦੋ ਦੇ ਵਿੱਚ ਵੀ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਸੀ।
ਹੂੰ ਜੀ ਜੀ ਬਿਲਕੁਲ ਹੂੰ ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ, ਦੋ ਹਜ਼ਾਰ ਬਾਈ ਦੇ ਵਿੱਚ ਵੀ ਖੜੇ ਸੀ, ਪਰ ਤਿੰਨ ਵਾਰ ਜਿਹੜੇ ਆ ਉਹ ਵਿਧਾਇਕ ਰਹਿ ਚੁੱਕੇ ਨੇ।
ਜੀ
ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ ਖੜੇ ਸੀਗੇ ਕਸ਼ਮੀਰ ਸਿੰਘ ਸੋਹਲ, ਤਾਂ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜਾ ਉਹਨਾਂ ਦੀ ਜਿੱਤ ਹੋਈ ਸੀ ਕਸ਼ਮੀਰ ਸਿੰਘ ਸੋਹਲ ਦੀ, ਤਾਂ ਹੁਣ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਜਿਹੜੀ ਆ ਦੁਬਾਰਾ ਇਹ VOTING ਜਿਹੜੀ ਆ ਸ਼ੁਰੂ ਹੋਈ ਆ।
ਬਿਲਕੁਲ ਹੂੰ ਜੀ
ਤਾਂ ਪਹਿਲਾਂ ਗੱਲ ਕਰੀਏ ਹਰਮੀਤ ਸਿੰਘ ਸੰਧੂ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਅਕਾਲੀ ਦਲ ਦੇ ਵਿੱਚੋਂ ਇਹਨਾਂ ਨੇ ਦੋ ਵਾਰ ਜਿਹੜੀ ਆ ਵਿਧਾਇਕ ਦੀ ਜਿਹੜੀ ਆ ਸੀਟ ਤੇ ਜਿੱਤ ਪ੍ਰਾਪਤ ਕੀਤੀ ਹੈ, ਜਿਸ ਤੋਂ ਬਾਅਦ ਇਹਨਾਂ ਨੇ ਅਕਾਲੀ ਦਲ ਦੇ ਵਿੱਚੋਂ ਅਸਤੀਫਾ ਦਿੱਤਾ ਸੀਗਾ ਤੇ ਕਰੀਬ ਦੋ ਮਹੀਨੇ ਪਹਿਲਾਂ ਇਹ ਫਿਰ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ।
ਬਿਲਕੁਲ
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਇਹਨਾਂ ਨੂੰ ਉਮੀਦਵਾਰ ਵੀ ਐਲਾਨਿਆ ਗਿਆ ਸੀ। ਤਾਂ ਜਦੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ ਤਾਂ ਕਸ਼ਮੀਰ ਸਿੰਘ ਸੋਹਲ ਦੇ ਜਿਹੜੇ ਪੀਏ ਸੀਗੇ ਕੋਮਲ ਸਿੰਘ, ਕੋਮਲਪ੍ਰੀਤ ਸਿੰਘ, ਉਹਨਾਂ ਦੇ ਵੱਲੋਂ ਵੀ ਇਤਰਾਜ਼ ਜਤਾਇਆ ਗਿਆ ਸੀ।
ਜੀ ਹੂੰ ਬਿਲਕੁਲ ਹੂੰ
ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਜਿਹੜੀ ਹੈ VOTING ਲਈ ਜਿਹੜਾ ਉਮੀਦਵਾਰ ਐਲਾਨਿਆ ਜਾਣਾ ਚਾਹੀਦਾ। ਤਾਂ ਉਹਨਾਂ ਦੇ ਵੱਲੋਂ ਫਿਰ ਆਜ਼ਾਦ ਉਮੀਦਵਾਰ ਵਜੋਂ ਲੜਨ ਦਾ ਫੈਸਲਾ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਫਿਰ ਇਹ ਜਿਹੜੀ ਚੋਣਾਂ ਤੋਂ ਪਹਿਲਾਂ ਇੱਕ ਇਹ ਮਾਮਲਾ ਵੀ ਸਾਹਮਣੇ ਆਇਆ ਸੀ ਕਿ ਉਹ ਜਿਹੜੇ ਆ ਬੀਜੇਪੀ ਦੇ ਨਾਲ ਜਿਹੜੇ ਆ ਸ਼ਾਮਲ ਹੋ ਜਾਂਦੇ, ਬੀਜੇਪੀ ਦਾ ਉਹਨਾਂ ਦੇ ਵੱਲੋਂ ਪੱਲਾ ਫੜਿਆ ਜਾਂਦਾ।
ਜੀ ਬਿਲਕੁਲ ਜੀ
ਤਾਂ ਇਹ ਜਿਹੜਾ ਚੋਣਾਂ ਤੋਂ ਪਹਿਲਾਂ ਹੋਰ ਵੀ ਕਈ ਜਿਹੜੇ ਆ ਚੋਣ ਕਮਿਸ਼ਨ ਦੇ ਵੱਲੋਂ ਵੀ ਵੱਡਾ ਜਿਹੜਾ ਫੈਸਲਾ ਲਿਆ ਗਿਆ ਸੀਗਾ, ਐਸਐਸਪੀ ਰਵਜੋਤ ਕੌਰ ਨੂੰ suspend ਕੀਤਾ ਗਿਆ ਸੀਗਾ ਤੇ ਹੋਰ ਵੀ ਕਈ ਜਿਹੜੇ ਐਸੇ ਸਰਗਰਮ ਮੁੱਦੇ ਭਖੇ ਸੀ।
suspend ਕੀਤਾ ਗਿਆ ਹੈ, ਬਿਲਕੁਲ।
ਤਾਂ ਹੁਣ ਜਿਹੜਾ ਅੱਜ VOTING ਹੋ ਰਹੀ ਆ, ਹੋਰ ਵੀ ਹੋ ਸਕਦਾ ਕੋਈ ਇੱਥੇ ਮਾਹੌਲ ਭਖਦਾ ਹੋਇਆ ਨਜ਼ਰ ਵੀ ਆ ਸਕਦਾ, ਕਿਉਂਕਿ
ਪਰ ਪ੍ਰਬੰਧ ਜੋ ਨੇ ਉਹ ਪ੍ਰਸ਼ਾਸਨ ਦੇ ਬਹੁਤ ਪੁਖਤਾ ਜੋ ਨੇ ਉਹ ਪ੍ਰਸ਼ਾਸਨ ਹਮੇਸ਼ਾ ਹੀ ਜਦੋਂ ਵੀ VOTINGਸ ਵਗੈਰਾ ਹੁੰਦੀਆਂ ਨੇ ਤਾਂ ਪ੍ਰਸ਼ਾਸਨ ਵੀ ਜਿਹੜਾ ਪੁਖਤਾ ਪ੍ਰਬੰਧਾਂ ਦੇ ਨਾਲ ਹੀ ਚੱਲਦਾ, ਤਾਂ ਜੋ ਜੋ ਬਿਲਕੁਲ ਕਲੀਅਰ ਕੱਟ ਜਿਹੜੀ VOTINGਸ ਨੇ ਉਹ ਹੋ ਚੁੱਕ ਹੋ ਸਕੇ, ਕਿਸੇ ਦੇ ਵੀ ਮਨ ਦੇ ਵਿੱਚ ਕੋਈ ਡਾਊਟ ਨਾ ਰਵੇ ਕਿ VOTINGਸ ਨੂੰ ਲੈ ਕੇ।
ਜੀ ਜੀ ਜੀ
ਤਾਂ ਜਿਸ ਨੂੰ ਲੈ ਕੇ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੀ ਪ੍ਰਬੰਧ ਬਹੁਤ ਜ਼ਿਆਦਾ ਪੁਖਤਾ ਹੁੰਦੇ ਨੇ। ਉੱਥੇ ਅਸੀਂ ਸਿਆਸੀ ਸਫ਼ਰ ਦੀ ਜੇਕਰ ਗੱਲ ਕਰੀਏ, ਜੋ ਉਮੀਦਵਾਰ ਖੜੇ ਨੇ ਉਹਨਾਂ ਦਾ ਸਿਆਸੀ ਸਫ਼ਰ ਵੀ ਦੱਸਣਾ ਰਮਨ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਦੱਸ ਦਈਏ ਕਿ ਸੂਬੇ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਜਿਹੜੀ ਆਸ ਹਰਮੀਤ ਸਿੰਘ ਸੰਧੂ ਦੇ ਉੱਤੇ, ਹਰਮੀਤ ਸਿੰਘ ਸੰਧੂ ਜੋ ਨੇ ਉਤਰੇ ਨੇ ਆਮ ਆਦਮੀ ਪਾਰਟੀ ਤੋਂ।
ਜੀ ਜੀ
ਉੱਥੇ ਦੱਸ ਦਈਏ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਨ੍ਹਾਂ ਦਾ ਦੇਹਾਂਤ ਹੋਇਆ, ਉਹ ਵੀ ਆਮ ਆਦਮੀ ਪਾਰਟੀ ਤੋਂ ਸਨ।
ਤਰਨ ਤਾਰਨ ਦੇ ਲੋਕਾਂ ਨੇ ਤਿੰਨ ਵਾਰ ਚੁਣਿਆ ਉਹਨਾਂ ਨੂੰ।
ਬਿਲ ਬਿਲਕੁਲ ਉਹ ਵੀ ਆਮ ਆਦਮੀ ਪਾਰਟੀ ਤੋਂ ਸਨ। ਤਾਂ ਇੱਕ ਆਮ ਆਦਮੀ ਪਾਰਟੀ ਦੇ ਲਈ ਇਹ ਸੀਟ ਮੁੱਛ ਦਾ ਸਵਾਲ ਪਹਿਲੇ ਦਿਨ ਤੋਂ ਹੀ ਬਣੀ ਹੋਈ ਹੈ, ਜਦੋਂ ਤਰਨ ਤਾਰਨ ਦੇ ਵਿੱਚ ਚੋਣਾਂ ਨੂੰ ਲੈ ਕੇ ਬਿਲਕੁਲ ਜਦੋਂ ਚੋਣਾਂ ਨੂੰ ਲੈ ਕੇ ਉਹ ਹੋਇਆ ਸੀ, ਅਨਾਉਂਸਮੈਂਟ ਹੋਈ ਸੀ ਕਿ ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਫਲਾਣੀ ਤਰੀਕ ਨੂੰ ਹੋਣਗੀਆਂ, ਫਲਾਣੀ ਤਰੀਕ ਨੂੰ ਰਿਜ਼ਲਟਸ ਆਣਗੇ, ਤਾਂ ਉਸ ਸਮੇਂ ਦੇ ਉੱਤੇ ਜਿਹੜਾ ਕਿ ਇੱਕ ਆਮ ਆਦਮੀ ਪਾਰਟੀ ਦੇ ਲਈ ਇਹ ਸੀਟ ਮੁੱਛ ਦਾ ਸਵਾਲ ਬਣ ਗਈ ਸੀ ਤੇ ਉਸ ਤੋਂ ਬਾਅਦ ਚੋਣ ਪ੍ਰਚਾਰ ਵੀ ਜੋ ਹੈ ਉਹ ਲਗਾਤਾਰ ਜਾਰੀ ਸੀ।
ਜੀ ਜੀ ਕਿਹਾ ਜਾ ਰਿਹਾ ਵੀ ਸਤਾਈ ਦੀਆਂ ਚੋਣਾਂ ਵੀ ਤੈਅ ਹੁੰਦੀਆਂ ਨੇ ਇੱਥੋਂ। ਜੀ ਜੀ ਜੀ
ਤਾਂ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਸਿਆਸਤ ਵਿੱਚ ਲੰਬੀ ਪਾਰੀ ਖੇਡ ਚੁੱਕੇ ਨੇ ਹਰਮੀਤ ਸਿੰਘ ਸੰਧੂ।
ਜੀ
ਸ਼੍ਰੋਮਣੀ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸਨ, ਜਿਵੇਂ ਕਿ ਤੁਸੀਂ ਦੱਸਿਆ ਹੀ ਹੈ ਰਮਨ।
ਜੀ ਜੀ
ਉੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਕਾਂਗਰਸ ਪਾਰਟੀ ਨੇ ਪੇਸ਼ੇ ਤੋਂ ਵਕੀਲ ਸਿਆਸਤਦਾਨ ਕਰਨਵੀਰ ਸਿੰਘ ਬੁਰਜ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ।
ਜੀ। ਇਹਨਾਂ ਦਾ ਪਿਛੋਕੜ ਜਿਹੜਾ ਉਹ ਵੀ ਸਿਆਸਤਦਾਨ ਨੇ, ਇਹਨਾਂ ਦਾ ਪਰਿਵਾਰ ਵੀ ਸਿਆਸਤਦਾਨ ਸੀ।
ਹੂੰ ਬਿਲਕੁਲ ਜੀ, ਹੂੰ
ਜਿਹੜਾ ਉੱਨੀ ਸੌ ਵੀਹ ਦੀ ਗੱਲ ਕਰੀਏ ਤਾਂ ਇਹਨਾਂ ਦੇ ਦਾਦਾ ਜੀ ਸੀ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੱਸੇ ਜਾ ਰਹੇ ਨੇ।
ਬਿਲਕੁਲ,
ਉਸ ਤੋਂ ਬਾਅਦ ਇਹਨਾਂ ਦੇ ਪਿਤਾ ਜਿਹੜੇ ਆ ਉਹ ਕਾਂਗਰਸ ਦੇ ਕਾਂਗਰਸ ਦੇ ਪ੍ਰਧਾਨ ਦੱਸੇ ਜਾ ਰਹੇ ਸੀ।
ਜਸਬੀਰ ਸਿੰਘ ਬੁਰਜ, ਹੂੰ ਬਿਲ
ਉਸ ਤੋਂ ਬਾਅਦ ਜੇ ਗੱਲ ਕਰੀਏ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਹ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕਰਨਵੀਰ ਸਿੰਘ ਬੁਰਜ ਦੇ ਵੱਲੋਂ ਟਿਕਟ ਮੰਗੀ ਗਈ ਸੀ, ਪਰ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਸੀ। ਜਿਸ ਤੋਂ ਬਾਅਦ ਬਾਈ ਦੇ ਵਿੱਚ ਜਿਹੜਾ ਉਹਨਾਂ ਦੇ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਧਰਮਵੀਰ ਅਗਨੀਹੋਤਰੀ ਜਿਹੜੇ ਆ, ਉਹਨਾਂ ਦੀ ਹਾਰ ਹੁੰਦੀ ਹੈ।
ਜੀ ਹੂੰ
ਤਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਇੱਕ ਵਾਰ ਫਿਰ ਮੌਕਾ ਮਿਲਦਾ ਚੋਣਾਂ ਦੇ ਵਿੱਚ ਉਤਰਨ ਦਾ।
ਬਿਲਕੁਲ। ਉੱਤੇ ਭਾਰਤੀ ਜਨਤਾ ਪਾਰਟੀ ਦੀ ਵੀ ਗੱਲ ਕਰਾਂਗੇ ਤਾਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਤਰਨ ਤਾਰਨ ਤੋਂ ਚੋਣ ਮੈਦਾਨ ਵਿੱਚ ਇੱਕ ਸਿੱਖ ਚਿਹਰਾ ਜਿਹੜਾ ਕਿ ਉਤਾਰਿਆ ਗਿਆ ਹੈ, ਸਿੱਖ ਚਿਹਰੇ ਨੂੰ ਤਰਜੀਹ ਦਿੱਤੀ ਗਈ ਹੈ।
ਜੀ
ਤਾਂ ਉਹਨਾਂ ਨੇ ਉਮੀਦਵਾਰ ਹਰਜੀਤ ਸਿੰਘ ਸੰਧੂ, ਇੱਕ ਪੁਰਾਣੇ ਸਿਆਸਤਦਾਨ ਹਨ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ, ਬਿਲਕੁਲ ਜੀ, ਦੋ ਹਜ਼ਾਰ ਸੱਤ ਦੇ ਵਿੱਚ ਯੂਥ ਅਕਾਲੀ ਦਲ ਦੇ ਮੈਂਬਰ ਵਜੋਂ ਆਪਣਾ ਸਿਆਸੀ ਸਫ਼ਰ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ।
ਜੀ ਜੀ ਜੀ। ਇਹ ਵੀ ਦੋ ਹਜ਼ਾਰ ਸੱਤ ਤੋਂ ਰਾਜਨੀਤੀ ਦੇ ਨਾਲ ਜੁੜੇ ਹੋਏ ਨੇ। ਜੀ। ਜ਼ਿਲ੍ਹਾ ਪ੍ਰਧਾਨ ਵੀ ਨਿਯੁਕਤ ਕੀਤੇ ਗਏ ਸੀ।
ਬਿਲਕੁਲ, ਦੋ ਹਜ਼ਾਰ ਬਾਈ ਤੱਕ ਉਹ ਅਕਾਲੀ ਦਲ ਲਈ ਕੰਮ ਕਰਦੇ ਰਹੇ।
ਜੀ
ਇਸ ਤੋਂ ਬਾਅਦ ਉਹਨਾਂ ਨੇ ਭਾਜਪਾ ਦਾ ਜਿਹੜਾ ਲੜ ਫੜਿਆ ਤੇ ਮੰਨਿਆ ਜਾਂਦਾ ਹੈ ਕਿ ਤਰਨ ਤਾਰਨ ਇਲਾਕੇ ਵਿੱਚ ਭਾਜਪਾ ਦੀ ਮੈਂਬਰਸ਼ਿਪ ਵਧਾਉਣ ਦੇ ਵਿੱਚ ਇਹਨਾਂ ਦਾ ਅਹਿਮ ਯੋਗਦਾਨ ਜ਼ਰੂਰ ਹੈ।
ਜੀ ਜੀ
ਤਾਂ ਦੱਸ ਦਈਏ, ਉੱਥੇ ਹੀ ਗੱਲ ਕਰਾਂਗੇ ਹੁਣ ਸ਼੍ਰੋਮਣੀ ਅਕਾਲੀ ਦਲ ਦੀ।
ਜੀ
ਪੇਸ਼ੇ ਤੋਂ ਅਧਿਆਪਕ ਨੇ ਸੁਖਵਿੰਦਰ ਕੌਰ ਰੰਧਾਵਾ, ਜੋ ਆਪਣੀ ਵੋਟ ਭੁਗਤਾ ਚੁੱਕੇ ਨੇ, ਤਾਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ।
ਜੀ
ਤਾਂ ਪੰਥਕ ਸੀਟ ਮੰਨੀ ਜਾਂਦੀ ਹੈ ਤਰਨ ਤਾਰਨ, ਜਿਵੇਂ ਤੁਹਾਨੂੰ ਦੱਸਿਆ, ਤੇ ਆਜ਼ਾਦੀ ਤੋਂ ਬਾਅਦ ਬਹੁਤ ਸਮਾਂ ਅਕਾਲੀ ਦਲ ਹੀ ਜਿਹੜਾ ਕਿ ਇੱਥੇ ਅਕਾਲੀ ਦਲ ਦਾ ਕਾਬਜ ਰਿਹਾ, ਪਰ ਪਿਛਲੀਆਂ ਦੋ ਵਿਧਾਨ ਸਭਾ ਚੋਣਾਂ ਦੀਆਂ ਜੇ ਗੱਲ ਕੀਤੀ ਜਾਵੇ ਤਾਂ ਇਸ ਹਲਕੇ ਤੋਂ ਅਕਾਲੀ ਦਲ ਨੇ ਲਗਾਤਾਰ ਦੋ ਵਾਰ ਜਿਹੜੀਆਂ ਚੋਣਾਂ ਨੇ ਉਹ ਹਾਰੀਆਂ ਨੇ।
ਜੀ ਜੀ ਜੀ
ਤਾਂ ਦੋ ਹਜ਼ਾਰ ਬਾਈ ਵਿੱਚ ਅਕਾਲੀ ਦਲ ਤੋਂ ਚੋਣ ਲੜਨ ਵਾਲੇ ਉਮੀਦਵਾਰ ਹਰਮੀਤ ਸਿੰਘ ਸੰਧੂ ਇਸ ਵਾਰ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਮੈਦਾਨ ਵਿੱਚ ਹਨ ਅਤੇ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ ਹੀ ਟੱਕਰ ਦੇਣਗੇ।
ਜੀ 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 ਜੀ
ਤਾਂ ਉੱਥੇ ਮਨਦੀਪ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਇਹਨਾਂ ਨੂੰ ਉਮੀਦਵਾਰ ਐਲਾਨਿਆ ਸੀ।
ਜੀ
ਤਾਂ ਚੋਣ ਪ੍ਰਚਾਰ ਦੌਰਾਨ ਇਲਾਕੇ ਵਿੱਚ ਜਿਹੜਾ ਕਿ ਪੋਸਟਰ ਜੋ ਲੱਗੇ ਉਸ ਦੇ ਵਿੱਚ ਅੰਮ੍ਰਿਤਪਾਲ ਦੀ ਤਸਵੀਰ ਵੀ ਜੋ ਹੈ ਉਹ ਨਜ਼ਰ ਆਈ ਹੈ।
ਜੀ
ਤਾਂ ਜਾਣਕਾਰੀ ਮੁਤਾਬਕ ਮਨਦੀਪ ਸਿੰਘ ਜੋ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਜੇਲ੍ਹ ਬੰਦ ਵਿੱਚ ਬੰਦ ਸੰਦੀਪ ਸਿੰਘ ਸੰਨੀ ਦਾ ਭਰਾ ਹੈ, ਉਸ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ।
ਜੀ ਜੀ। ਵਿੱਚ ਜੇਲ੍ਹ ਦੇ ਵਿੱਚ ਜੀ ਜੀ ਜੀ
ਤਾਂ ਦੱਸ ਦਈਏ ਕਿ ਲਗਾਤਾਰ ਜੋ VOTING ਹੈ ਉਹ ਸਵੇਰੇ ਸੱਤ ਵਜੇ ਤੋਂ ਜਾਰੀ ਹੈ ਤੇ ਛੇ ਵਜੇ ਤੱਕ ਵੋਟਾਂ ਪੈਣਗੀਆਂ।
ਜੀ
ਉਹ ਤੇ ਹੁੰਮ ਹੁਮਾ ਕੇ ਜੋ ਤਰਨਤਾਰਨ ਵਾਸੀ ਨੇ ਉਹ ਵੋਟ ਪਾਉਣ ਦੇ ਪਾਉਣ ਦੇ ਲਈ ਪਹੁੰਚ ਰਹੇ ਨੇ, ਵੋਟ ਭੁਗਤਾਨ ਦੇ ਲਈ ਪਹੁੰਚ ਰਹੇ ਨੇ। ਤਾਂ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਵੀ ਹੈ ਕਿ ਕਿਸ ਨੂੰ, ਤੇ ਹਰ ਕਿਸੇ ਦੇ ਮਨ ਦੇ ਵਿੱਚ ਇਹ ਵੀ ਹੈ ਕਿ ਕਿਸ ਨੂੰ ਜਿਹੜਾ ਲੋਕ ਨੇ ਉਹ ਜਿੱਤ ਦਾ ਤਾਜ ਕਿਸ ਦੇ ਸਿਰ ਸਜਾਉਣਗੇ।
ਜੀ। ਉਹ ਜੀ ਜੀ
ਤਾਂ ਕਾਫੀ ਜ਼ਿਆਦਾ ਇਸ ਸਮੇਂ ਲੋਕਾਂ ਦੇ ਵਿੱਚ ਉਤਸ਼ਾਹ ਹੈ।
ਜੀ
ਲੋਕ ਜਿਹੜੇ ਨੇ ਉਹ ਸਵੇਰੇ ਸਵੇਰੇ ਤੁਸੀਂ ਦੇਖੋ ਕਰੀਬ ਗਿਆਰਾਂ ਪ੍ਰਤੀਸ਼ਤ ਦੇ VOTING ਹਲੇ ਸਮਾਂ ਜੋ ਹੈ ਉਹ ਕੀ ਹੋਇਆ ਤੇ ਕਰੀਬ ਗਿਆਰਾਂ ਪ੍ਰਤੀਸ਼ਤ ਦੇ VOTING ਜੋ ਹੈ ਹੋ ਵੀ ਚੁੱਕੀ ਹੈ।
ਜੀ। ਜੇ ਗੱਲ ਕਰੀਏ ਆਪਾਂ ਦੋ ਹਜ਼ਾਰ ਸਤਾਰਾਂ ਦੀ, ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੇ ਆ ਅਗਨੀਹੋਤਰੀ ਜਿਹੜੇ ਆ ਕਾਂਗਰਸ ਦੇ ਵੱਲੋਂ ਉਹ ਜਿੱਤੇ ਸੀ। ਉਸ ਤੋਂ ਬਾਅਦ ਜੇ ਗੱਲ ਕਰੀਏ ਦੋ ਹਜ਼ਾਰ ਬਾਈ ਦੀ, ਦੋ ਹਜ਼ਾਰ ਬਾਈ ਦੇ ਵਿੱਚ VOTING ਹੁੰਦੀ ਹੈ ਤਾਂ ਜਦੋਂ ਧਰਮਵੀਰ ਅਗਨੀਹੋਤਰੀ ਤੋਂ ਵੱਧ ਵੋਟ ਫਿਰ ਜਿਹੜੀ ਆ ਆਪਣਾ ਹਰਮੀਤ ਸਿੰਘ ਸੰਧੂ ਨੂੰ ਪੈਂਦੀ ਹੈ।
ਜੀ
ਇੱਥੋਂ ਇਹ ਸਵਾਲ ਹੁੰਦਾ ਕਿ ਹਰਮੀਤ ਸਿੰਘ ਸੰਧੂ ਜਿਹੜੇ ਆ ਲੋਕਾਂ ਦੇ ਨਾਲ ਖੜਦੇ ਹੋਣਗੇ, ਲੋਕਾਂ ਦੀ ਆਵਾਜ਼ ਚੁੱਕਦੇ ਹੋਣਗੇ, ਲੋਕਾਂ ਨੂੰ ਤਾਂ ਲੋਕਾਂ ਦੇ ਵੱਲੋਂ ਤਾਂ ਹੀ ਤਿੰਨ ਵਾਰ ਜਿਹੜਾ ਉਹਨਾਂ ਨੂੰ ਉਮੀਦਵਾਰ ਜਿਹੜਾ ਉਹ ਲੋਕ।
ਜੀ ਵੀ ਇੱਕ ਚੰਗਾ ਹੋਲਡ ਜਿਹੜਾ ਜ਼ਰੂਰ ਉਹਨਾਂ ਦਾ ਲੱਗਦਾ ਹੈ ਕਿ ਚੰਗਾ ਹੋਲਡ ਹੋਊਗਾ ਤੇ ਤਾਂ ਹੀ ਲੋਕਾਂ ਨੇ ਤਿੰਨ ਵਾਰ ਉਹਨਾਂ ਨੂੰ ਚੁਣਿਆ।
ਜੀ ਜੀ ਜੇ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਕਸ਼ਮੀਰ ਸਿੰਘ ਸੋਹਲ ਜਿਹੜੇ ਆ ਆਮ ਆਦਮੀ ਪਾਰਟੀ ਦੇ ਵੱਲੋਂ ਖੜੇ ਸੀਗੇ, ਕਰੀਬ ਤਰਵੰਜਾ ਹਜ਼ਾਰ ਦੇ ਕਰੀਬ ਜਿਹੜੀ ਆ VOTING ਇਹਨਾਂ ਨੂੰ ਪਈ ਸੀ।
ਬਿਲਕੁਲ। ਹੂੰ
ਤਾਂ ਟੋਟਲ ਦੱਸਿਆ ਜਾ ਰਿਹਾ ਕਿ ਚਾਲੀ ਪ੍ਰਤੀਸ਼ਤ ਵੋਟ ਜਿਹੜੀ ਆ ਇਕੱਲੇ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਨੂੰ ਪਈ ਸੀ। ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਵਿਰੋਧੀ ਧਿਰ ਦੇ ਵਿੱਚ ਸੀ ਉਦੋਂ ਹਰਮੀਤ ਸਿੰਘ ਸੰਧੂ, ਜੋ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਚੋਣਾਂ ਲੜ ਰਹੇ ਨੇ। ਤਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਦੋਂ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਜਿਹੜਾ ਉਤਾਰਿਆ ਗਿਆ ਸੀ, ਤਾਂ ਉਸ ਵੇਲੇ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੂੰ ਜਿਹੜੀ ਆ ਉਨਤਾਲੀ ਹਜ਼ਾਰ ਦੇ ਕਰੀਬ ਜਿਹੜੀ ਆ ਸਾਰੀ ਵੋਟ ਪਈ ਸੀ। ਤੀਹ ਪਰਸੈਂਟ ਜਿਹੜੀ ਵੋਟ ਹੈ ਜਿਹੜੀ ਉਹ ਹਰਮੀਤ ਸਿੰਘ ਸੰਧੂ ਨੂੰ ਪਈ ਸੀ। ਇਸ ਤੋਂ ਇਲਾਵਾ ਕਾਂਗਰਸ ਦੇ ਵਿੱਚ ਜਿਹੜੇ ਆ ਧਰਮਵੀਰ ਅਗਨੀਹੋਤਰੀ ਖੜੇ ਸੀਗੇ, ਉਹਨਾਂ ਨੂੰ ਵੀਹ ਪ੍ਰਤੀਸ਼ਤ ਵੋਟ ਪਈ ਸੀ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਉਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜੇ ਆ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ, ਤਾਂ ਇਹਨਾਂ ਨੂੰ ਕਰੀਬ ਜਿਹੜੀ ਆ ਤਰੇਹਠ ਸੌ ਦੇ ਕਰੀਬ ਵੋਟ ਪਈ ਸੀ।
ਬਿਲਕੁਲ ਜੀ
ਜੇਕਰ ਇਸ ਤੋਂ ਪੁਰਾਣੀ ਗੱਲ ਕਰੀਏ, ਦੋ ਹਜ਼ਾਰ ਸਤਾਰਾਂ ਦੀ ਗੱਲ ਕਰੀਏ, ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਆ ਧਰਮਵੀਰ ਅਗਨੀਹੋਤਰੀ ਜਿਹੜੇ ਆ ਉਹ ਜਿੱਤੇ ਸੀਗੇ, ਸੱਠ ਹਜ਼ਾਰ ਦੇ ਕਰੀਬ ਉਹਨਾਂ ਨੂੰ ਵੋਟ ਪਈ ਸੀਗੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਹਰਮੀਤ ਸਿੰਘ ਸੰਧੂ ਉਮੀਦਵਾਰ ਸੀਗੇ, ਉਦੋਂ ਇਹਨਾਂ ਨੂੰ ਪੰਤਾਲੀ ਹਜ਼ਾਰ ਦੇ ਕਰੀਬ ਵੋਟ ਪਈ ਸੀ। ਤਾਂ ਹੁਣ ਜਿਹੜਾ ਉਸ ਤੋਂ ਬਾਅਦ ਜਦੋਂ ਬਾਈ ਦੀਆਂ ਚੋਣਾਂ ਹੋਈਆਂ ਸੀ, ਬਾਈ ਦੀਆਂ ਚੋਣਾਂ ਦੇ ਵਿੱਚ ਹਾਲਾਂਕਿ ਸਤਾਰਾਂ ਦੇ ਵਿੱਚ ਧਰਮਵੀਰ ਅਗਨੀਹੋਤਰੀ ਜਿੱਤੇ ਸੀ, ਤਾਂ ਉਸ ਤੋਂ ਬਾਅਦ ਜਦੋਂ ਬਾਈ ਦੀਆਂ ਚੋਣਾਂ ਹੋਈਆਂ ਤਾਂ ਬਾਈ ਦੀਆਂ ਚੋਣਾਂ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਹਰਮੀਤ ਸਿੰਘ ਸੰਧੂ ਨੂੰ ਧਰਮਵੀਰ ਅਗਨੀਹੋਤਰੀ ਤੋਂ ਵੱਧ ਜਿਹੜੀਆਂ ਵੋਟਾਂ ਪਈਆਂ ਸੀ।
ਹਾਂਜੀ
ਹਾਲਾਂਕਿ ਉਦੋਂ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ, ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਸੀਗੇ ਕਸ਼ਮੀਰ ਸਿੰਘ ਸੋਹਲ ਦੀ ਉਦੋਂ ਹੋਈ ਸੀਗੀ। ਤਾਂ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਆ ਮੌਤ ਹੁੰਦੀ ਹੈ, ਮੌਤ ਤੋਂ ਬਾਅਦ ਇਹ ਜਿਹੜਾ ਤਰਨ ਤਾਰਨ ਜਿਮਨੀ ਚੋਣਾਂ ਦੁਬਾਰਾ ਕਰਵਾਈਆਂ ਜਾਂਦੀਆਂ ਨੇ। ਇਹ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਫਿਰ ਤੋਂ ਆਪਣਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਸੀਗੇ ਹਰਮੀਤ ਸਿੰਘ ਸੰਧੂ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ ਦਿੰਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾਂਦਾ, ਜਿਸ ਤੋਂ ਬਾਅਦ ਉਹਨਾਂ ਨੂੰ ਉਮੀਦਵਾਰ ਵੀ ਐਲਾਨਿਆ ਜਾਂਦਾ।
ਜੀ ਜੀ ਹੂੰ
ਤੇ ਜੇ ਗੱਲ ਕਰੀਏ ਤਾਂ ਹੁਣ ਉਹ ਕਿਹਾ ਜਾ ਰਿਹਾ ਕਿ ਤਿੰਨ ਵਾਰ ਜਿਹੜੇ ਆ ਤਰਨ ਤਾਰਨ ਤੋਂ ਵਿਧਾਇਕ ਬਣੇ ਨੇ, ਤਾਂ ਹੋ ਸਕਦਾ ਹੈ ਕਿ ਪਲੜਾ ਆਮ ਆਦਮੀ ਪਾਰਟੀ ਦੇ ਵੱਲ ਜਿਹੜਾ ਭਾਰੀ ਹੋਵੇ, ਕਿਉਂਕਿ ਜਿਹੜੀਆਂ ਹੁਣ ਪਾਰਟੀ ਵੀ ਜਿਹੜੀ ਆ ਹੁਣ ਪੰਜਾਬ ਦੇ ਵਿੱਚ ਪਾਰਟੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹੂੰ
ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਕਾਰਨ ਜਾਂ ਹਰਮੀਤ ਸੰਧੂ ਨੂੰ ਜਿਹੜਾ ਲੋਕ ਤਰਨ ਤਾਰਨ ਦੇ ਵਿੱਚ ਚਾਹੁੰਦੇ ਨੇ, ਤਿੰਨ ਵਾਰ ਵਿਧਾਇਕ ਰਹੇ ਨੇ, ਹੋ ਸਕਦਾ ਵੀ ਆਮ ਆਦਮੀ ਪਾਰਟੀ ਦੇ ਇਸ ਉਮੀਦਵਾਰ ਦੇ ਵੱਲ ਪਲੜਾ ਜਿਹੜਾ ਭਾਰੀ ਹੋ ਸਕਦਾ।
ਹੂੰ ਬਿਲਕੁਲ ਸੱਤਾ ਬਿਲਕੁਲ।
ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਉਮੀਦ ਹੈ ਕਿਸ ਦੇ ਸਿਰ ਜਿਹੜਾ ਤਾਜ ਸਜ ਸਕਦਾ?
ਖੈਰ ਇਹ ਤਾਂ ਬਿਲਕੁਲ ਲੋਕਾਂ ਦੇ ਹੱਥ ਦੇ ਵਿੱਚ ਹੈ ਕਿ ਲੋਕ ਕਿਸ ਨੂੰ ਜਿਤਾਉਂਦੇ ਨੇ, ਕਿਸ ਦੇ ਸਿਰ ਜਿੱਤ ਦਾ ਤਾਜ ਸਜਾਉਂਦੇ ਨੇ।
ਜੀ
ਅੱਜ ਜਿਹੜਾ ਕੋਈ ਜ਼ਿਆਦਾ ਸਮਾਂ ਨਹੀਂ ਹੈ ਰਮਨ, ਗਿਆਰਾਂ ਨਵੰਬਰ ਹੈ ਅੱਜ, ਚੌਦਾਂ ਨਵੰਬਰ ਨੂੰ ਸਥਿਤੀ ਕਲੀਅਰ ਹੋ ਜਾਏਗੀ ਕਿ ਕੌਣ ਜਿੱਤਦਾ ਹੈ।
ਜੀ ਜੀ
ਤਾਂ ਦੋ ਕੁ ਦਿਨ ਦਾ ਸਮਾਂ ਵਿੱਚ ਹੈ, ਦੋ ਦਿਨ ਲੋਕਾਂ ਨੂੰ ਇੰਤਜ਼ਾਰ ਕਰਨਾ ਪਵੇਗਾ, ਪਰ ਉਸ ਤੋਂ ਬਾਅਦ ਚੌਦਾਂ ਨਵੰਬਰ ਨੂੰ ਸਭ ਦੇ ਸਾਹਮਣੇ ਹੋਏਗਾ ਕਿ ਕਿਸ ਦੀ ਜਿੱਤ ਹੁੰਦੀ ਹੈ, ਕਿਸ ਦੀ ਕੌਣ ਕਿਹੜੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ ਜੀ ਜੀ
ਤਾਂ ਤੁਸੀਂ ਜੋ ਵੀ ਲੋਕ ਸਾਨੂੰ ਸੁਣ ਰਹੇ ਨੇ ਇਸ ਸਮੇਂ, ਤੁਸੀਂ ਵੋਟ ਪਾਈ ਹੈ ਜਾਂ ਕਿਸ ਤਰੀਕੇ ਦਾ ਮਾਹੌਲ ਹੈ ਤਰਨ ਤਾਰਨ ਦੇ ਵਿੱਚ, ਲੋਕਾਂ ਦਾ ਝੁਕਾਅ ਕਿਸ ਪਾਰਟੀ ਦੇ ਵੱਲ ਹੈ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਸਾਂਝੀ ਕਰੋ।
ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਨੇ, ਕਿਉਂਕਿ ਅੱਜ ਜਿਮਨੀ ਚੋਣਾਂ ਨੇ। ਜਿਮਨੀ ਚੋਣ ਜਿਹੜੀ ਹੈ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਸ਼ਾਮ ਛੇ ਵਜੇ ਤੱਕ ਜਿਹੜੀ ਆ VOTING ਹੋਵੇਗੀ। ਦੱਸਿਆ ਜਾ ਰਿਹਾ ਕਿ ਦੋ ਲੱਖ ਦੇ ਕਰੀਬ ਜਿਹੜੀ ਆ VOTING ਹੋਵੇਗੀ, ਜਿਨ੍ਹਾਂ ਦੇ ਵਿੱਚੋਂ ਅੱਠ ਟਰਾਂਸਜੈਂਡਰ, ਇੱਕ ਲੱਖ ਦੇ ਕਰੀਬ ਜਿਹੜੇ ਆ ਮਰਦ VOTING ਕਰਨਗੇ ਤੇ ਤਰਾਨਵੇਂ ਹਜ਼ਾਰ ਦੇ ਕਰੀਬ ਮਹਿਲਾਵਾਂ ਦੇ ਵੱਲੋਂ VOTING ਕੀਤੀ ਜਾਵੇਗੀ। ਤੇ ਹੁਣ ਤੱਕ ਜਿਹੜਾ ਹੈ ਦਸ ਪੁਆਇੰਟ ਅਠੱਤੀ ਪ੍ਰਤੀਸ਼ਤ VOTING ਜਿਹੜੀ ਆ ਤਰਨ ਤਾਰਨ ਦੇ ਵਿੱਚ ਹੋ ਚੁੱਕੀ ਹੈ। ਮਾਹੌਲ ਕਾਫੀ ਸਰਗਰਮ ਹੈ। ਕਾਫੀ ਜਿਹੜਾ ਸਿਆਸੀ ਪਾਰਟੀਆਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਸੀ। ਹਾਲਾਂਕਿ ਚੋਣ ਤੋਂ ਚੌਵੀ ਘੰਟੇ ਪਹਿਲਾਂ ਜਿਹੜਾ ਪ੍ਰਚਾਰ ਰੋਕ ਦਿੱਤਾ ਜਾਂਦਾ, ਤਾਂ ਜਿਹੜਾ ਪ੍ਰਚਾਰ ਵੀ ਪਰਸੋਂ ਜਿਹੜਾ ਰੋਕ ਦਿੱਤਾ ਗਿਆ ਸੀ, ਤਾਂ ਪਾਰਟੀਆਂ ਦੇ ਵੱਲੋਂ ਹੁੰਮ ਹੁਮਾ ਕੇ ਜਿਹੜਾ ਸਾਰਾ ਚੋਣ ਪ੍ਰਚਾਰ ਕੀਤਾ ਗਿਆ ਸੀ ਤੇ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਪੱਬਾਂ ਭਾਰ ਹੁੰਦੀਆਂ ਹੋਈਆਂ ਤਰਨ ਤਾਰਨ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਜੇ ਗੱਲ ਕਰੀਏ ਕਾਂਗਰਸ ਦੇ ਉਮੀਦਵਾਰ ਕਰਮਵੀਰ ਸਿੰਘ ਜਿਹੜਾ ਬੁਰਜ ਨੇ, ਉਹਨਾਂ ਦੇ ਵੱਲੋਂ ਵੀ ਜਿਹੜੀ ਆ VOTING ਕੀਤੀ ਗਈ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਵੋਟ ਪਾਈ ਸੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਜੋ ਆ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੇ ਵੱਲੋਂ ਵੀ VOTING ਜਿਹੜੀ ਆ ਉਹ ਕੀਤੀ ਗਈ ਸੀ। ਤਾਂ ਹੁਣ ਜਿਹੜਾ ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ।
ਬਿਲਕੁਲ ਜੀ
ਸਾਰੀਆਂ ਪਾਰਟੀਆਂ ਦੇ ਵੱਲੋਂ ਪਹਿਲਾਂ ਚੋਣ ਨੂੰ ਲੈ ਕੇ ਰੱਜ ਕੇ ਪ੍ਰਚਾਰ ਕੀਤਾ ਗਿਆ, ਘਰ ਘਰ ਗਏ ਹੈ ਨਾ, ਆਪਣੀਆਂ ਪਾਰਟੀਆਂ ਦੀਆਂ ਪ੍ਰਸਿੱਧੀਆਂ ਜਿਹੜੇ ਕੰਮ ਉਹਨਾਂ ਦੇ ਵੱਲੋਂ ਕੀਤੇ ਗਏ ਸੀ ਉਹ ਗਿਣਾਏ।
ਜੀ ਹੂੰ
ਤਾਂ ਹੁਣ ਤੱਕ ਜਿਹੜੀ VOTING ਹੋਈ ਆ ਦਸ ਪੁਆਇੰਟ ਅਠੱਤੀ ਪ੍ਰਤੀਸ਼ਤ ਵੋਟ ਜਿਹੜੀ ਆ ਹੋ ਚੁੱਕੀ ਹੈ।
ਬਿਲਕੁਲ
ਹੁਣ ਤਰਨ ਤਾਰਨ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਜੀ ਬਿਲਕੁਲ, ਕਰੀਬ ਗਿਆਰਾਂ ਪ੍ਰਤੀਸ਼ਤ ਦੀ ਜੋ VOTING ਹੈ ਰਮਨ, ਉਹ ਹੋ ਚੁੱਕੀ ਹੈ। ਸਵੇਰ ਦਾ ਸਮਾਂ ਹੈ, ਕੁਝ ਸਮੇਂ ਬਾਅਦ ਇਹ ਜੋ ਗਿਣਤੀ ਹੈ ਇਹ ਵੱਧ ਸਕਦੀ ਹੈ, ਕਿਉਂਕਿ ਕੁਝ ਸਮੇਂ ਬਾਅਦ ਲੋਕ ਜਿਹੜੇ ਨੇ ਘਰਾਂ ਤੋਂ ਨਿਕਲਣਗੇ, ਉਸ ਤੋਂ ਬਾਅਦ ਵੋਟ ਪਾਉਣ ਦੇ ਲਈ ਪੁੱਜਣਗੇ।
ਜੀ ਜੀ ਜੀ
ਉੱਥੇ ਤੁਸੀਂ ਕਿਹਾ ਕਿ ਕਰਨਵੀਰ ਸਿੰਘ ਬੁਰਜ ਜੋ ਉਮੀਦਵਾਰ ਉਤਰੇ ਹੋਏ ਨੇ ਮੈਦਾਨ ਦੇ ਵਿੱਚ, ਉਹਨਾਂ ਦੇ ਵਿੱਚੋਂ ਕਰਨਵੀਰ ਸਿੰਘ ਬੁਰਜ ਨੇ ਸਭ ਤੋਂ ਪਹਿਲਾਂ ਵੋਟ ਭੁਗਤਾਈ।
ਜੀ ਜੀ
ਉਸ ਤੋਂ ਬਾਅਦ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ ਵੀ ਆਪਣੀ ਵੋਟ ਜੋ ਹੈ ਉਹ ਭੁਗਤਾ ਦੀ ਭੁਗਤਾ ਦਿੱਤੀ ਹੈ। ਤਾਂ ਕਰੀਬ ਗਿਆਰਾਂ ਪ੍ਰਤੀਸ਼ਤ ਦੇ ਜੋ VOTING ਹੈ ਇਸ ਸਮੇਂ ਤੱਕ ਹੋ ਚੁੱਕੀ ਹੈ।
ਜੀ
ਤਾਂ ਸਾਰੀ ਸਿਆਸੀ ਪਾਰਟੀਆਂ ਪੱਬਾ ਪਾਰ ਨੇ, ਕਿਉਂਕਿ ਹਰ ਕੋਈ ਜਿਹੜਾ ਜਿੱਤ ਦਾ ਇੱਕ ਨਾਰਾ ਲਾ ਕੇ ਚੱਲਦਾ ਹੈ ਜਦੋਂ ਚੋਣ ਪ੍ਰਚਾਰ ਦੇ ਵਿੱਚ ਰਮਨ ਉਤਰਦਾ ਹੈ।
ਜੀ ਜੀ ਰੋਡ ਸ਼ੋਅ ਕੀਤੇ ਗਏ।
ਬਿਲਕੁਲ, ਰੋਡ ਸ਼ੋਅ ਕੀਤੇ ਗਏ, ਲੋਕਾਂ ਦੇ ਕੋਲ ਜਿਹੜੇ ਕਿ ਪਹੁੰਚੇ ਉਮੀਦਵਾਰ ਉਹਨਾਂ ਦੇ ਨਾਲ ਮਿਲੇ।
ਜੀ
ਤਾਂ ਜੇਕਰ ਅਸੀਂ ਤਰਨ ਤਾਰਨ ਦੀ ਗੱਲ ਕਰੀਏ ਤਾਂ ਤਰਨ ਤਾਰਨ ਇੱਕ ਪੰਥਕ ਸੀਟ ਹੈ। ਤਾਂ ਦੱਸ ਦਈਏ ਕਿ ਉੱਥੇ ਕਿ ਜਿਹੜਾ ਗਿਆਰਾਂ ਪ੍ਰਤੀਸ਼ਤ ਦੇ ਕਰੀਬ VOTING ਜੋ ਹੈ ਉਹ ਹੋ ਚੁੱਕੀ ਹੈ।
ਜੀ
ਉੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਤਰਨ ਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਜਿਹੜੇ ਪੰਜ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਨੇ, ਕਾਂਗਰਸ ਤੋਂ ਕਰਨਵੀਰ ਸਿੰਘ ਬੁਰਜ ਨੇ ਜੋ ਆਪਣੀ ਵੋਟ ਭੁਗਤਾ ਚੁੱਕੇ ਨੇ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਨੇ, ਅਕਾਲੀ ਦਲ ਤੋਂ ਸੁਖਵਿੰਦਰ ਕੌਰ ਰੰਧਾਵਾ ਨੇ ਜੋ ਉਹਨਾਂ ਨੇ ਵੀ ਆਪਣੀ ਵੋਟ ਜੋ ਹੈ ਉਹ ਭੁਗਤਾ ਦਿੱਤੀ ਹੈ।
ਜੀ ਜੀ
ਉੱਥੇ ਹੀ ਜਿਹੜਾ ਕਿ ਵਾਰਸ ਪੰਜਾਬ ਦੇ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮਨਦੀਪ ਸਿੰਘ ਨੇ, ਜੋ ਸੰਦੀਪ ਸੰਨੀ ਦੇ ਭਰਾ ਨੇ।
ਜੀ। ਸੰਦੀਪ ਸੰਨੀ ਦੇ ਭਰਾ ਜੀ।
ਤਾਂ ਦੱਸ ਦਈਏ ਕਿ ਜ਼ਿਕਰਯੋਗ ਹੈ ਕਿ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੁੰਦਾ ਹੈ, ਜਿਸ ਤੋਂ ਬਾਅਦ ਸੀਟ ਖਾਲੀ ਹੁੰਦੀ ਹੈ ਤੇ ਅੱਜ ਇਸ ਸੀਟ ਦੇ ਉੱਤੇ ਜ਼ਿਮਨੀ ਚੋਣਾਂ ਹੋ ਰਹੀਆਂ ਨੇ।
ਜੀ।
ਹੁਮ ਹੁਮਾ ਕੇ ਤਰਨਤਾਰਨ ਵਾਸੀ ਪਹੁੰਚ ਰਹੇ ਨੇ। ਈਵੀਐਮ ਦੇ ਵਿੱਚ ਅੱਜ ਜੋ ਕਿਸਮਤ ਆ ਜਿਹੜੀ ਕਿ ਕਿਸ ਦੀ ਕੈਦ ਹੁੰਦੀ ਹੈ, ਕਿਸ ਦੇ ਸਿਰ ਜਿੱਤ ਦਾ ਤਾਜ ਸੱਜੇਗਾ, ਉਹ ਖੈਰ ਲੋਕਾਂ ਦੇ ਹੱਥ ਹੈ।
ਜੀ। ਜੀ।
ਚੌਦਾਂ ਨਵੰਬਰ ਨੂੰ ਸਾਰੀ ਸਥਿਤੀ ਜੋ ਹੈ ਕਲੀਅਰ ਹੋ ਜਾਏਗੀ ਕਿ ਕੌਣ ਜਿੱਤਦਾ ਹੈ, ਕਿਹੜੀ ਪਾਰਟੀ ਦੇ ਹੱਥ ਜੋ ਹੈ ਜਿੱਤ ਰਮਨ ਲੱਗਦੀ ਹੈ।
ਜੀ। ਜੇ ਗੱਲ ਕਰੀਏ ਆਪਣਾ ਜਿਹੜੇ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਉਮੀਦਵਾਰ ਖੜੇ ਆ, ਉਹ ਪਹਿਲਾਂ ਵੀ ਆਜ਼ਾਦ ਉਮੀਦਵਾਰ ਖੜੇ ਸੀ ਦੋ ਹਜ਼ਾਰ ਦੋ ਦੇ ਵਿੱਚ, ਤਾਂ ਦੋ ਦੋ ਹਜ਼ਾਰ ਦੋ ਦੇ ਵਿੱਚ ਵੀ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਸੀ।
ਜੀ ਜੀ ਬਿਲਕੁਲ। ਹੂੰ ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ, ਦੋ ਹਜ਼ਾਰ ਬਾਈ ਦੇ ਵਿੱਚ ਵੀ ਖੜੇ ਸੀ, ਪਰ ਤਿੰਨ ਵਾਰ ਜਿਹੜੇ ਆ ਉਹ ਵਿਧਾਇਕ ਰਹਿ ਚੁੱਕੇ ਨੇ।
ਜੀ
ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ ਖੜੇ ਸੀਗੇ ਕਸ਼ਮੀਰ ਸਿੰਘ ਸੋਹਲ, ਤਾਂ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜਾ ਉਹਨਾਂ ਦੀ ਜਿੱਤ ਹੋਈ ਸੀ ਕਸ਼ਮੀਰ ਸਿੰਘ ਸੋਹਲ ਦੀ, ਤਾਂ ਹੁਣ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਜਿਹੜੀ ਆ ਦੁਬਾਰਾ ਇਹ VOTING ਜਿਹੜੀ ਆ ਸ਼ੁਰੂ ਹੋਈ ਆ।
ਬਿਲਕੁਲ। ਹੂੰ ਜੀ
ਤਾਂ ਪਹਿਲਾਂ ਗੱਲ ਕਰੀਏ ਹਰਮੀਤ ਸਿੰਘ ਸੰਧੂ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਅਕਾਲੀ ਦਲ ਦੇ ਵਿੱਚੋਂ ਇਹਨਾਂ ਨੇ ਦੋ ਵਾਰ ਜਿਹੜੀ ਆ ਵਿਧਾਇਕ ਦੀ ਜਿਹੜੀ ਆ ਸੀਟ ਤੇ ਜਿੱਤ ਪ੍ਰਾਪਤ ਕੀਤੀ ਹੈ, ਜਿਸ ਤੋਂ ਬਾਅਦ ਇਹਨਾਂ ਨੇ ਅਕਾਲੀ ਦਲ ਦੇ ਵਿੱਚੋਂ ਅਸਤੀਫਾ ਦਿੱਤਾ ਸੀਗਾ ਤੇ ਕਰੀਬ ਦੋ ਮਹੀਨੇ ਪਹਿਲਾਂ ਇਹ ਫਿਰ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ।
ਬਿਲਕੁਲ।
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਇਹਨਾਂ ਨੂੰ ਉਮੀਦਵਾਰ ਵੀ ਐਲਾਨਿਆ ਗਿਆ ਸੀ। ਤਾਂ ਜਦੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ ਤਾਂ ਕਸ਼ਮੀਰ ਸਿੰਘ ਸੋਹਲ ਦੇ ਜਿਹੜੇ ਪੀਏ ਸੀਗੇ ਕੋਮਲ ਸਿੰਘ, ਕੋਮਲਪ੍ਰੀਤ ਸਿੰਘ, ਉਹਨਾਂ ਦੇ ਵੱਲੋਂ ਵੀ ਇਤਰਾਜ਼ ਜਤਾਇਆ ਗਿਆ ਸੀ।
ਜੀ ਹੂੰ ਬਿਲਕੁਲ।
ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਜਿਹੜੀ ਹੈ VOTING ਲਈ ਜਿਹੜਾ ਉਮੀਦਵਾਰ ਐਲਾਨਿਆ ਜਾਣਾ ਚਾਹੀਦਾ, ਤਾਂ ਉਹਨਾਂ ਦੇ ਵੱਲੋਂ ਫਿਰ ਆਜ਼ਾਦ ਉਮੀਦਵਾਰ ਵਜੋਂ ਲੜਨ ਦਾ ਫੈਸਲਾ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਫਿਰ ਇਹ ਜਿਹੜੀ ਚੋਣਾਂ ਤੋਂ ਪਹਿਲਾਂ ਇੱਕ ਇਹ ਮਾਮਲਾ ਵੀ ਸਾਹਮਣੇ ਆਇਆ ਸੀ ਕਿ ਉਹ ਜਿਹੜੇ ਆ ਬੀਜੇਪੀ ਦੇ ਨਾਲ ਜਿਹੜੇ ਆ ਸ਼ਾਮਲ ਹੋ ਜਾਂਦੇ, ਬੀਜੇਪੀ ਦਾ ਉਹਨਾਂ ਦੇ ਵੱਲੋਂ ਪੱਲਾ ਫੜਿਆ ਜਾਂਦਾ।
ਹੂੰ ਜੀ ਬਿਲਕੁਲ। ਜੀ
ਤਾਂ ਇਹ ਜਿਹੜਾ ਚੋਣਾਂ ਤੋਂ ਪਹਿਲਾਂ ਹੋਰ ਵੀ ਕਈ ਜਿਹੜੇ ਆ ਚੋਣ ਕਮਿਸ਼ਨ ਦੇ ਵੱਲੋਂ ਵੀ ਵੱਡਾ ਜਿਹੜਾ ਫੈਸਲਾ ਲਿਆ ਗਿਆ ਸੀਗਾ, ਐਸਐਸਪੀ ਰਵਜੋਤ ਕੌਰ ਨੂੰ suspend ਕੀਤਾ ਗਿਆ ਸੀਗਾ ਤੇ ਹੋਰ ਵੀ ਕਈ ਜਿਹੜੇ ਐਸੇ ਸਰਗਰਮ ਮੁੱਦੇ ਭਖੇ ਸੀ।
suspend ਕੀਤਾ ਗਿਆ ਹੈ, ਬਿਲਕੁਲ। ਹੂੰ
ਤਾਂ ਹੁਣ ਜਿਹੜਾ ਅੱਜ VOTING ਹੋ ਰਹੀ ਆ, ਹੋਰ ਵੀ ਹੋ ਸਕਦਾ ਕੋਈ ਇੱਥੇ ਮਾਹੌਲ ਭਖਦਾ ਹੋਇਆ ਨਜ਼ਰ ਵੀ ਆ ਸਕਦਾ, ਕਿਉਂਕਿ
ਪਰ ਪ੍ਰਬੰਧ ਜੋ ਨੇ ਉਹ ਪ੍ਰਸ਼ਾਸਨ ਦੇ ਬਹੁਤ ਪੁਖਤਾ ਜੋ ਨੇ ਉਹ ਪ੍ਰਸ਼ਾਸਨ ਹਮੇਸ਼ਾ ਹੀ ਜਦੋਂ ਵੀ VOTINGਸ ਵਗੈਰਾ ਹੁੰਦੀਆਂ ਨੇ ਤਾਂ ਪ੍ਰਸ਼ਾਸਨ ਵੀ ਜਿਹੜਾ ਪੁਖਤਾ ਪ੍ਰਬੰਧਾਂ ਦੇ ਨਾਲ ਹੀ ਚੱਲਦਾ, ਤਾਂ ਜੋ ਜੋ ਬਿਲਕੁਲ ਕਲੀਅਰ ਕੱਟ ਜਿਹੜੀ VOTINGਸ ਨੇ ਉਹ ਹੋ ਚੁੱਕ ਹੋ ਸਕੇ, ਕਿਸੇ ਦੇ ਵੀ ਮਨ ਦੇ ਵਿੱਚ ਕੋਈ ਡਾਊਟ ਨਾ ਰਵੇ ਕਿ VOTINGਸ ਨੂੰ ਲੈ ਕੇ।
ਜੀ। ਜੀ। ਜੀ।
ਤਾਂ ਜਿਸ ਨੂੰ ਲੈ ਕੇ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੀ ਪ੍ਰਬੰਧ ਬਹੁਤ ਜ਼ਿਆਦਾ ਪੁਖਤਾ ਹੁੰਦੇ ਨੇ। ਉੱਥੇ ਅਸੀਂ ਸਿਆਸੀ ਸਫ਼ਰ ਦੀ ਜੇਕਰ ਗੱਲ ਕਰੀਏ, ਜੋ ਉਮੀਦਵਾਰ ਖੜੇ ਨੇ ਉਹਨਾਂ ਦਾ ਸਿਆਸੀ ਸਫ਼ਰ ਵੀ ਦੱਸਣਾ ਰਮਨ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਦੱਸ ਦਈਏ ਕਿ ਸੂਬੇ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਜਿਹੜੀ ਆਸ ਹਰਮੀਤ ਸਿੰਘ ਸੰਧੂ ਦੇ ਉੱਤੇ, ਹਰਮੀਤ ਸਿੰਘ ਸੰਧੂ ਜੋ ਨੇ ਉਤਰੇ ਨੇ ਆਮ ਆਦਮੀ ਪਾਰਟੀ ਤੋਂ।
ਜੀ। ਜੀ।
ਉੱਥੇ ਦੱਸ ਦਈਏ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਨ੍ਹਾਂ ਦਾ ਦੇਹਾਂਤ ਹੋਇਆ, ਉਹ ਵੀ ਆਮ ਆਦਮੀ ਪਾਰਟੀ ਤੋਂ ਸਨ।
ਤਰਨ ਤਾਰਨ ਦੇ ਲੋਕਾਂ ਨੇ ਤਿੰਨ ਵਾਰ ਚੁਣਿਆ ਉਹਨਾਂ ਨੂੰ।
ਬਿਲ ਬਿਲਕੁਲ, ਉਹ ਵੀ ਆਮ ਆਦਮੀ ਪਾਰਟੀ ਤੋਂ ਸਨ। ਤਾਂ ਇੱਕ ਆਮ ਆਦਮੀ ਪਾਰਟੀ ਦੇ ਲਈ ਇਹ ਸੀਟ ਮੁੱਛ ਦਾ ਸਵਾਲ ਪਹਿਲੇ ਦਿਨ ਤੋਂ ਹੀ ਬਣੀ ਹੋਈ ਹੈ, ਜਦੋਂ ਤਰਨ ਤਾਰਨ ਦੇ ਵਿੱਚ ਚੋਣਾਂ ਨੂੰ ਲੈ ਕੇ ਬਿਲਕੁਲ ਜਦੋਂ ਚੋਣਾਂ ਨੂੰ ਲੈ ਕੇ ਉਹ ਹੋਇਆ ਸੀ, ਅਨਾਉਂਸਮੈਂਟ ਹੋਈ ਸੀ ਕਿ ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਫਲਾਣੀ ਤਰੀਕ ਨੂੰ ਹੋਣਗੀਆਂ, ਫਲਾਣੀ ਤਰੀਕ ਨੂੰ ਰਿਜ਼ਲਟਸ ਆਣਗੇ, ਤਾਂ ਉਸ ਸਮੇਂ ਦੇ ਉੱਤੇ ਜਿਹੜਾ ਕਿ ਇੱਕ ਆਮ ਆਦਮੀ ਪਾਰਟੀ ਦੇ ਲਈ ਇਹ ਸੀਟ ਮੁੱਛ ਦਾ ਸਵਾਲ ਬਣ ਗਈ ਸੀ।
ਜੀ। ਜੀ। ਕਿਹਾ ਜਾ ਰਿਹਾ ਵੀ ਸਤਾਈ ਦੀਆਂ ਚੋਣਾਂ ਵੀ ਤੈਅ ਹੁੰਦੀਆਂ ਨੇ ਇੱਥੋਂ। ਜੀ। ਜੀ। ਜੀ।
ਤੇ ਉਸ ਤੋਂ ਬਾਅਦ ਚੋਣ ਪ੍ਰਚਾਰ ਵੀ ਜੋ ਹੈ ਉਹ ਲਗਾਤਾਰ ਜਾਰੀ ਸੀ। ਤਾਂ ਉੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਸਿਆਸਤ ਵਿੱਚ ਲੰਬੀ ਪਾਰੀ ਖੇਡ ਚੁੱਕੇ ਨੇ ਹਰਮੀਤ ਸਿੰਘ ਸੰਧੂ।
ਜੀ
ਸ਼੍ਰੋਮਣੀ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸਨ, ਜਿਵੇਂ ਕਿ ਤੁਸੀਂ ਦੱਸਿਆ ਹੀ ਹੈ ਰਮਨ।
ਜੀ ਜੀ
ਉੱਥੇ ਤੁਹਾਨੂੰ ਦੱਸ ਦਿੰਦੇ ਕਿ ਕਾਂਗਰਸ ਪਾਰਟੀ ਨੇ ਪੇਸ਼ੇ ਤੋਂ ਵਕੀਲ ਸਿਆਸਤਦਾਨ ਕਰਨਵੀਰ ਸਿੰਘ ਬੁਰਜ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ।
ਜੀ। ਇਹਨਾਂ ਦਾ ਪਿਛੋਕੜ ਜਿਹੜਾ ਉਹ ਵੀ ਸਿਆਸਤਦਾਨ ਨੇ, ਇਹਨਾਂ ਦਾ ਪਰਿਵਾਰ ਵੀ ਸਿਆਸਤਦਾਨ ਸੀ।
ਹੂੰ ਬਿਲਕੁਲ ਜੀ, ਹੂੰ
ਜਿਹੜਾ ਉੱਨੀ ਸੌ ਵੀਹ ਦੀ ਗੱਲ ਕਰੀਏ ਤਾਂ ਇਹਨਾਂ ਦੇ ਦਾਦਾ ਜੀ ਸੀ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੱਸੇ ਜਾ ਰਹੇ ਨੇ।
ਬਿਲਕੁਲ,
ਉਸ ਤੋਂ ਬਾਅਦ ਇਹਨਾਂ ਦੇ ਪਿਤਾ ਜਿਹੜੇ ਆ ਉਹ ਕਾਂਗਰਸ ਦੇ ਕਾਂਗਰਸ ਦੇ ਪ੍ਰਧਾਨ ਦੱਸੇ ਜਾ ਰਹੇ ਸੀ।
ਜਸਬੀਰ ਸਿੰਘ ਬੁਰਜ, ਹੂੰ ਬਿਲ
ਉਸ ਤੋਂ ਬਾਅਦ ਜੇ ਗੱਲ ਕਰੀਏ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਹ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕਰਨਵੀਰ ਸਿੰਘ ਬੁਰਜ ਦੇ ਵੱਲੋਂ ਟਿਕਟ ਮੰਗੀ ਗਈ ਸੀ, ਪਰ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਸੀ। ਜਿਸ ਤੋਂ ਬਾਅਦ ਬਾਈ ਦੇ ਵਿੱਚ ਜਿਹੜਾ ਉਹਨਾਂ ਦੇ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਧਰਮਵੀਰ ਅਗਨੀਹੋਤਰੀ ਜਿਹੜੇ ਆ, ਉਹਨਾਂ ਦੀ ਹਾਰ ਹੁੰਦੀ ਹੈ।
ਜੀ ਹੂੰ
ਤਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਇੱਕ ਵਾਰ ਫਿਰ ਮੌਕਾ ਮਿਲਦਾ ਚੋਣਾਂ ਦੇ ਵਿੱਚ ਉਤਰਨ ਦਾ।
ਬਿਲਕੁਲ। ਉੱਤੇ ਭਾਰਤੀ ਜਨਤਾ ਪਾਰਟੀ ਦੀ ਵੀ ਗੱਲ ਕਰਾਂਗੇ ਤਾਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਤਰਨ ਤਾਰਨ ਤੋਂ ਚੋਣ ਮੈਦਾਨ ਵਿੱਚ ਇੱਕ ਸਿੱਖ ਚਿਹਰਾ ਜਿਹੜਾ ਕਿ ਉਤਾਰਿਆ ਗਿਆ ਹੈ, ਸਿੱਖ ਚਿਹਰੇ ਨੂੰ ਤਰਜੀਹ ਦਿੱਤੀ ਗਈ ਹੈ।
ਜੀ
ਤਾਂ ਉਹਨਾਂ ਨੇ ਉਮੀਦਵਾਰ ਹਰਜੀਤ ਸਿੰਘ ਸੰਧੂ, ਇੱਕ ਪੁਰਾਣੇ ਸਿਆਸਤਦਾਨ ਹਨ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਬਿਲਕੁਲ ਜੀ ਦੋ ਹਜ਼ਾਰ ਸੱਤ ਦੇ ਵਿੱਚ ਯੂਥ ਅਕਾਲੀ ਦਲ ਦੇ ਮੈਂਬਰ ਵਜੋਂ ਆਪਣਾ ਸਿਆਸੀ ਸਫ਼ਰ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ।
ਜੀ ਜੀ ਜੀ। ਇਹ ਵੀ ਦੋ ਹਜ਼ਾਰ ਸੱਤ ਤੋਂ ਰਾਜਨੀਤੀ ਦੇ ਨਾਲ ਜੁੜੇ ਹੋਏ ਨੇ। ਜੀ। ਜ਼ਿਲ੍ਹਾ ਪ੍ਰਧਾਨ ਵੀ ਨਿਯੁਕਤ ਕੀਤੇ ਗਏ ਸੀ।
ਬਿਲਕੁਲ, ਦੋ ਹਜ਼ਾਰ ਬਾਈ ਤੱਕ ਉਹ ਅਕਾਲੀ ਦਲ ਲਈ ਕੰਮ ਕਰਦੇ ਰਹੇ।
ਜੀ
ਇਸ ਤੋਂ ਬਾਅਦ ਉਹਨਾਂ ਨੇ ਭਾਜਪਾ ਦਾ ਜਿਹੜਾ ਲੜ ਫੜਿਆ ਤੇ ਮੰਨਿਆ ਜਾਂਦਾ ਹੈ ਕਿ ਤਰਨ ਤਾਰਨ ਇਲਾਕੇ ਵਿੱਚ ਭਾਜਪਾ ਦੀ ਮੈਂਬਰਸ਼ਿਪ ਵਧਾਉਣ ਦੇ ਵਿੱਚ ਇਹਨਾਂ ਦਾ ਅਹਿਮ ਯੋਗਦਾਨ ਜ਼ਰੂਰ ਹੈ।
ਜੀ ਜੀ
ਤਾਂ ਦੱਸ ਦਈਏ, ਉੱਥੇ ਗੱਲ ਕਰਾਂਗੇ ਹੁਣ ਸ਼੍ਰੋਮਣੀ ਅਕਾਲੀ ਦਲ ਦੀ।
ਜੀ
ਪੇਸ਼ੇ ਤੋਂ ਅਧਿਆਪਕ ਨੇ ਸੁਖਵਿੰਦਰ ਕੌਰ ਰੰਧਾਵਾ, ਜੋ ਆਪਣੀ ਵੋਟ ਭੁਗਤਾ ਚੁੱਕੇ ਨੇ, ਤਾਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ।
ਜੀ
ਤਾਂ ਪੰਥਕ ਸੀਟ ਮੰਨੀ ਜਾਂਦੀ ਹੈ ਤਰਨ ਤਾਰਨ, ਜਿਵੇਂ ਤੁਹਾਨੂੰ ਦੱਸਿਆ, ਤੇ ਆਜ਼ਾਦੀ ਤੋਂ ਬਾਅਦ ਬਹੁਤ ਸਮਾਂ ਅਕਾਲੀ ਦਲ ਹੀ ਜਿਹੜਾ ਕਿ ਇੱਥੇ ਅਕਾਲੀ ਦਲ ਦਾ ਕਾਬਜ ਰਿਹਾ, ਪਰ ਪਿਛਲੀਆਂ ਦੋ ਵਿਧਾਨ ਸਭਾ ਚੋਣਾਂ ਦੀਆਂ ਜੇ ਗੱਲ ਕੀਤੀ ਜਾਵੇ ਤਾਂ ਇਸ ਹਲਕੇ ਤੋਂ ਅਕਾਲੀ ਦਲ ਨੇ ਲਗਾਤਾਰ ਦੋ ਵਾਰ ਜਿਹੜੀਆਂ ਚੋਣਾਂ ਨੇ ਉਹ ਹਾਰੀਆਂ ਨੇ।
ਜੀ ਜੀ ਜੀ
ਤਾਂ ਦੋ ਹਜ਼ਾਰ ਬਾਈ ਵਿੱਚ ਅਕਾਲੀ ਦਲ ਤੋਂ ਚੋਣ ਲੜਨ ਵਾਲੇ ਉਮੀਦਵਾਰ ਹਰਮੀਤ ਸਿੰਘ ਸੰਧੂ ਇਸ ਵਾਰ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਮੈਦਾਨ ਵਿੱਚ ਹਨ ਅਤੇ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ ਹੀ ਟੱਕਰ ਦੇਣਗੇ।
ਜੀ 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 ਜੀ
ਤਾਂ ਉੱਥੇ ਮਨਦੀਪ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਇਹਨਾਂ ਨੂੰ ਉਮੀਦਵਾਰ ਐਲਾਨਿਆ ਸੀ।
ਜੀ
ਤਾਂ ਚੋਣ ਪ੍ਰਚਾਰ ਦੌਰਾਨ ਇਲਾਕੇ ਵਿੱਚ ਜਿਹੜਾ ਕਿ ਪੋਸਟਰ ਜੋ ਲੱਗੇ ਉਸ ਦੇ ਵਿੱਚ ਅੰਮ੍ਰਿਤਪਾਲ ਦੀ ਤਸਵੀਰ ਵੀ ਜੋ ਹੈ ਉਹ ਨਜ਼ਰ ਆਈ ਹੈ।
ਜੀ
ਤਾਂ ਜਾਣਕਾਰੀ ਮੁਤਾਬਕ ਮਨਦੀਪ ਸਿੰਘ ਜੋ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਜੇਲ੍ਹ ਬੰਦ ਵਿੱਚ ਬੰਦ ਸੰਦੀਪ ਸਿੰਘ ਸੰਨੀ ਦਾ ਭਰਾ ਹੈ, ਉਸ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ।
ਜੀ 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 ਜੇਲ੍ਹ ਦੇ ਵਿੱਚ। ਜੀ ਜੀ ਜੀ
ਤਾਂ ਦੱਸ ਦਈਏ ਕਿ ਲਗਾਤਾਰ ਜੋ VOTING ਹੈ ਉਹ ਸਵੇਰੇ ਸੱਤ ਵਜੇ ਤੋਂ ਜਾਰੀ ਹੈ ਤੇ ਛੇ ਵਜੇ ਤੱਕ ਵੋਟਾਂ ਪੈਣਗੀਆਂ।
ਜੀ
ਉਹ ਤੇ ਹੁੰਮ ਹੁਮਾ ਕੇ ਜੋ ਤਰਨਤਾਰਨ ਵਾਸੀ ਨੇ ਉਹ ਵੋਟ ਪਾਉਣ ਦੇ ਪਾਉਣ ਦੇ ਲਈ ਪਹੁੰਚ ਰਹੇ ਨੇ, ਵੋਟ ਭੁਗਤਾਨ ਦੇ ਲਈ ਪਹੁੰਚ ਰਹੇ ਨੇ। ਤਾਂ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਵੀ ਹੈ ਕਿ ਕਿਸ ਨੂੰ, ਤੇ ਹਰ ਕਿਸੇ ਦੇ ਮਨ ਦੇ ਵਿੱਚ ਇਹ ਵੀ ਹੈ ਕਿ ਕਿਸ ਨੂੰ ਜਿਹੜਾ ਲੋਕ ਨੇ ਉਹ ਜਿੱਤ ਦਾ ਤਾਜ ਕਿਸ ਦੇ ਸਿਰ ਸਜਾਉਣਗੇ।
ਜੀ। ਉਹ ਜੀ ਜੀ
ਤਾਂ ਕਾਫੀ ਜ਼ਿਆਦਾ ਇਸ ਸਮੇਂ ਲੋਕਾਂ ਦੇ ਵਿੱਚ ਉਤਸ਼ਾਹ ਹੈ।
ਜੀ
ਲੋਕ ਜਿਹੜੇ ਨੇ ਉਹ ਸਵੇਰੇ ਸਵੇਰੇ ਤੁਸੀਂ ਦੇਖੋ ਕਰੀਬ ਗਿਆਰਾਂ ਪ੍ਰਤੀਸ਼ਤ ਦੇ VOTING ਹਲੇ ਸਮਾਂ ਜੋ ਹੈ ਉਹ ਕੀ ਹੋਇਆ ਤੇ ਕਰੀਬ ਗਿਆਰਾਂ ਪ੍ਰਤੀਸ਼ਤ ਦੇ VOTING ਜੋ ਹੈ ਹੋ ਵੀ ਚੁੱਕੀ ਹੈ।
ਜੀ। ਜੇ ਗੱਲ ਕਰੀਏ ਆਪਾਂ ਦੋ ਹਜ਼ਾਰ ਸਤਾਰਾਂ ਦੀ, ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੇ ਆ ਅਗਨੀਹੋਤਰੀ ਜਿਹੜੇ ਆ ਕਾਂਗਰਸ ਦੇ ਵੱਲੋਂ ਉਹ ਜਿੱਤੇ ਸੀ। ਉਸ ਤੋਂ ਬਾਅਦ ਜੇ ਗੱਲ ਕਰੀਏ ਦੋ ਹਜ਼ਾਰ ਬਾਈ ਦੀ, ਦੋ ਹਜ਼ਾਰ ਬਾਈ ਦੇ ਵਿੱਚ VOTING ਹੁੰਦੀ ਹੈ ਤਾਂ ਜਦੋਂ ਧਰਮਵੀਰ ਅਗਨੀਹੋਤਰੀ ਤੋਂ ਵੱਧ ਵੋਟ ਫਿਰ ਜਿਹੜੀ ਆ ਆਪਣਾ ਹਰਮੀਤ ਸਿੰਘ ਸੰਧੂ ਨੂੰ ਪੈਂਦੀ ਹੈ।
ਜੀ
ਇੱਥੋਂ ਇਹ ਸਵਾਲ ਹੁੰਦਾ ਕਿ ਹਰਮੀਤ ਸਿੰਘ ਸੰਧੂ ਜਿਹੜੇ ਆ ਲੋਕਾਂ ਦੇ ਨਾਲ ਖੜਦੇ ਹੋਣਗੇ, ਲੋਕਾਂ ਦੀ ਆਵਾਜ਼ ਚੁੱਕਦੇ ਹੋਣਗੇ, ਲੋਕਾਂ ਨੂੰ ਤਾਂ ਲੋਕਾਂ ਦੇ ਵੱਲੋਂ ਤਾਂ ਹੀ ਤਿੰਨ ਵਾਰ ਜਿਹੜਾ ਉਹਨਾਂ ਨੂੰ ਉਮੀਦਵਾਰ ਜਿਹੜਾ ਉਹ ਲੋਕ।
ਜੀ ਵੀ ਇੱਕ ਚੰਗਾ ਹੋਲਡ ਜਿਹੜਾ ਜ਼ਰੂਰ ਉਹਨਾਂ ਦਾ ਲੱਗਦਾ ਹੈ ਕਿ ਚੰਗਾ ਹੋਲਡ ਹੋਊਗਾ ਤੇ ਤਾਂ ਹੀ ਲੋਕਾਂ ਨੇ ਤਿੰਨ ਵਾਰ ਉਹਨਾਂ ਨੂੰ ਚੁਣਿਆ।
ਜੀ ਜੀ ਜੇ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਕਸ਼ਮੀਰ ਸਿੰਘ ਸੋਹਲ ਜਿਹੜੇ ਆ ਆਮ ਆਦਮੀ ਪਾਰਟੀ ਦੇ ਵੱਲੋਂ ਖੜੇ ਸੀਗੇ, ਕਰੀਬ ਤਰਵੰਜਾ ਹਜ਼ਾਰ ਦੇ ਕਰੀਬ ਜਿਹੜੀ VOTING ਇਹਨਾਂ ਨੂੰ ਪਈ ਸੀ।
ਬਿਲਕੁਲ। ਹੂੰ
ਤਾਂ ਟੋਟਲ ਦੱਸਿਆ ਜਾ ਰਿਹਾ ਕਿ ਚਾਲੀ ਪ੍ਰਤੀਸ਼ਤ ਵੋਟ ਜਿਹੜੀ ਆ ਇਕੱਲੇ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਨੂੰ ਪਈ ਸੀ। ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਵਿਰੋਧੀ ਧਿਰ ਦੇ ਵਿੱਚ ਸੀ ਉਦੋਂ ਹਰਮੀਤ ਸਿੰਘ ਸੰਧੂ, ਜੋ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਚੋਣਾਂ ਲੜ ਰਹੇ ਨੇ। ਤਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਦੋਂ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਜਿਹੜਾ ਉਤਾਰਿਆ ਗਿਆ ਸੀ, ਤਾਂ ਉਸ ਵੇਲੇ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੂੰ ਜਿਹੜੀ ਆ ਉਨਤਾਲੀ ਹਜ਼ਾਰ ਦੇ ਕਰੀਬ ਜਿਹੜੀ ਆ ਸਾਰੀ ਵੋਟ ਪਈ ਸੀ। ਤੀਹ ਪਰਸੈਂਟ ਜਿਹੜੀ ਵੋਟ ਹੈ ਜਿਹੜੀ ਉਹ ਹਰਮੀਤ ਸਿੰਘ ਸੰਧੂ ਨੂੰ ਪਈ ਸੀ। ਇਸ ਤੋਂ ਇਲਾਵਾ ਕਾਂਗਰਸ ਦੇ ਵਿੱਚ ਜਿਹੜੇ ਆ ਧਰਮਵੀਰ ਅਗਨੀਹੋਤਰੀ ਖੜੇ ਸੀਗੇ, ਉਹਨਾਂ ਨੂੰ ਵੀਹ ਪ੍ਰਤੀਸ਼ਤ ਵੋਟ ਪਈ ਸੀ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਉਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜੇ ਆ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ, ਤਾਂ ਇਹਨਾਂ ਨੂੰ ਕਰੀਬ ਜਿਹੜੀ ਆ ਤਰੇਹਠ ਸੌ ਦੇ ਕਰੀਬ ਵੋਟ ਪਈ ਸੀ।
ਬਿਲਕੁਲ ਜੀ
ਜੇਕਰ ਇਸ ਤੋਂ ਪੁਰਾਣੀ ਗੱਲ ਕਰੀਏ, ਦੋ ਹਜ਼ਾਰ ਸਤਾਰਾਂ ਦੀ ਗੱਲ ਕਰੀਏ, ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਆ ਧਰਮਵੀਰ ਅਗਨੀਹੋਤਰੀ ਜਿਹੜੇ ਆ ਉਹ ਜਿੱਤੇ ਸੀਗੇ, ਸੱਠ ਹਜ਼ਾਰ ਦੇ ਕਰੀਬ ਉਹਨਾਂ ਨੂੰ ਵੋਟ ਪਈ ਸੀਗੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਹਰਮੀਤ ਸਿੰਘ ਸੰਧੂ ਉਮੀਦਵਾਰ ਸੀਗੇ, ਉਦੋਂ ਇਹਨਾਂ ਨੂੰ ਪੰਤਾਲੀ ਹਜ਼ਾਰ ਦੇ ਕਰੀਬ ਵੋਟ ਪਈ ਸੀ। ਤਾਂ ਹੁਣ ਜਿਹੜਾ ਉਸ ਤੋਂ ਬਾਅਦ ਜਦੋਂ ਬਾਈ ਦੀਆਂ ਚੋਣਾਂ ਹੋਈਆਂ ਸੀ, ਬਾਈ ਦੀਆਂ ਚੋਣਾਂ ਦੇ ਵਿੱਚ ਹਾਲਾਂਕਿ ਸਤਾਰਾਂ ਦੇ ਵਿੱਚ ਧਰਮਵੀਰ ਅਗਨੀਹੋਤਰੀ ਜਿੱਤੇ ਸੀ, ਤਾਂ ਉਸ ਤੋਂ ਬਾਅਦ ਜਦੋਂ ਬਾਈ ਦੀਆਂ ਚੋਣਾਂ ਹੋਈਆਂ ਤਾਂ ਬਾਈ ਦੀਆਂ ਚੋਣਾਂ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਹਰਮੀਤ ਸਿੰਘ ਸੰਧੂ ਨੂੰ ਧਰਮਵੀਰ ਅਗਨੀਹੋਤਰੀ ਤੋਂ ਵੱਧ ਜਿਹੜੀਆਂ ਵੋਟਾਂ ਪਈਆਂ ਸੀ।
ਹਾਂਜੀ
ਹਾਲਾਂਕਿ ਉਦੋਂ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ, ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਸੀਗੇ ਕਸ਼ਮੀਰ ਸਿੰਘ ਸੋਹਲ ਦੀ ਉਦੋਂ ਹੋਈ ਸੀਗੀ। ਤਾਂ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਆ ਮੌਤ ਹੁੰਦੀ ਹੈ, ਮੌਤ ਤੋਂ ਬਾਅਦ ਇਹ ਜਿਹੜਾ ਤਰਨ ਤਾਰਨ ਜਿਮਨੀ ਚੋਣਾਂ ਦੁਬਾਰਾ ਕਰਵਾਈਆਂ ਜਾਂਦੀਆਂ ਨੇ। ਇਹ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਫਿਰ ਤੋਂ ਆਪਣਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਸੀਗੇ ਹਰਮੀਤ ਸਿੰਘ ਸੰਧੂ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ ਦਿੰਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾਂਦਾ, ਜਿਸ ਤੋਂ ਬਾਅਦ ਉਹਨਾਂ ਨੂੰ ਉਮੀਦਵਾਰ ਵੀ ਐਲਾਨਿਆ ਜਾਂਦਾ।
ਜੀ ਜੀ ਹੂੰ
ਤੇ ਜੇ ਗੱਲ ਕਰੀਏ ਤਾਂ ਹੁਣ ਉਹ ਕਿਹਾ ਜਾ ਰਿਹਾ ਕਿ ਤਿੰਨ ਵਾਰ ਜਿਹੜੇ ਆ ਤਰਨ ਤਾਰਨ ਤੋਂ ਵਿਧਾਇਕ ਬਣੇ ਨੇ, ਤਾਂ ਹੋ ਸਕਦਾ ਹੈ ਕਿ ਪਲੜਾ ਆਮ ਆਦਮੀ ਪਾਰਟੀ ਦੇ ਵੱਲ ਜਿਹੜਾ ਭਾਰੀ ਹੋਵੇ, ਕਿਉਂਕਿ ਜਿਹੜੀਆਂ ਹੁਣ ਪਾਰਟੀ ਵੀ ਜਿਹੜੀ ਆ ਹੁਣ ਪੰਜਾਬ ਦੇ ਵਿੱਚ ਪਾਰਟੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹੂੰ
ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਕਾਰਨ ਜਾਂ ਹਰਮੀਤ ਸੰਧੂ ਨੂੰ ਜਿਹੜਾ ਲੋਕ ਤਰਨ ਤਾਰਨ ਦੇ ਵਿੱਚ ਚਾਹੁੰਦੇ ਨੇ, ਤਿੰਨ ਵਾਰ ਵਿਧਾਇਕ ਰਹੇ ਨੇ, ਹੋ ਸਕਦਾ ਵੀ ਆਮ ਆਦਮੀ ਪਾਰਟੀ ਦੇ ਇਸ ਉਮੀਦਵਾਰ ਦੇ ਵੱਲ ਪਲੜਾ ਜਿਹੜਾ ਭਾਰੀ ਹੋ ਸਕਦਾ।
ਹੂੰ ਬਿਲਕੁਲ ਸੱਤਾ ਬਿਲਕੁਲ।
ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਉਮੀਦ ਹੈ ਕਿਸ ਦੇ ਸਿਰ ਜਿਹੜਾ ਤਾਜ ਸਜ ਸਕਦਾ?
ਖੈਰ ਇਹ ਤਾਂ ਬਿਲਕੁਲ ਲੋਕਾਂ ਦੇ ਹੱਥ ਦੇ ਵਿੱਚ ਹੈ ਕਿ ਲੋਕ ਕਿਸ ਨੂੰ ਜਿਤਾਉਂਦੇ ਨੇ, ਕਿਸ ਦੇ ਸਿਰ ਜਿੱਤ ਦਾ ਤਾਜ ਸਜਾਉਂਦੇ ਨੇ।
ਜੀ
ਅੱਜ ਜਿਹੜਾ ਕੋਈ ਜ਼ਿਆਦਾ ਸਮਾਂ ਨਹੀਂ ਹੈ ਰਮਨ, ਗਿਆਰਾਂ ਨਵੰਬਰ ਹੈ ਅੱਜ, ਚੌਦਾਂ ਨਵੰਬਰ ਨੂੰ ਸਥਿਤੀ ਕਲੀਅਰ ਹੋ ਜਾਏਗੀ ਕਿ ਕੌਣ ਜਿੱਤਦਾ ਹੈ।
ਜੀ ਜੀ
ਤਾਂ ਦੋ ਕੁ ਦਿਨ ਦਾ ਸਮਾਂ ਵਿੱਚ ਹੈ, ਦੋ ਦਿਨ ਲੋਕਾਂ ਨੂੰ ਇੰਤਜ਼ਾਰ ਕਰਨਾ ਪਵੇਗਾ, ਪਰ ਉਸ ਤੋਂ ਬਾਅਦ ਚੌਦਾਂ ਨਵੰਬਰ ਨੂੰ ਸਭ ਦੇ ਸਾਹਮਣੇ ਹੋਏਗਾ ਕਿ ਕਿਸ ਦੀ ਜਿੱਤ ਹੁੰਦੀ ਹੈ, ਕਿਸ ਦੀ ਕੌਣ ਕਿਹੜੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ ਜੀ ਜੀ।
ਤਾਂ ਤੁਸੀਂ ਜੋ ਵੀ ਲੋਕ ਸਾਨੂੰ ਸੁਣ ਰਹੇ ਨੇ ਇਸ ਸਮੇਂ, ਤੁਸੀਂ ਵੋਟ ਪਾਈ ਹੈ ਜਾਂ ਕਿਸ ਤਰੀਕੇ ਦਾ ਮਾਹੌਲ ਹੈ ਤਰਨ ਤਾਰਨ ਦੇ ਵਿੱਚ, ਲੋਕਾਂ ਦਾ ਝੁਕਾਅ ਕਿਸ ਪਾਰਟੀ ਦੇ ਵੱਲ ਹੈ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਸਾਂਝੀ ਕਰੋ।
ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ। ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਨੇ, ਕਿਉਂਕਿ ਅੱਜ ਜਿਮਨੀ ਚੋਣਾਂ ਨੇ। ਜਿਮਨੀ ਚੋਣ ਜਿਹੜੀ ਹੈ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਸ਼ਾਮ ਛੇ ਵਜੇ ਤੱਕ ਜਿਹੜੀ ਆ VOTING ਹੋਵੇਗੀ। ਦੱਸਿਆ ਜਾ ਰਿਹਾ ਕਿ ਦੋ ਲੱਖ ਦੇ ਕਰੀਬ ਜਿਹੜੀ ਆ VOTING ਹੋਵੇਗੀ, ਜਿਨ੍ਹਾਂ ਦੇ ਵਿੱਚੋਂ ਅੱਠ ਟਰਾਂਸਜੈਂਡਰ, ਇੱਕ ਲੱਖ ਦੇ ਕਰੀਬ ਜਿਹੜੇ ਆ ਮਰਦ VOTING ਕਰਨਗੇ ਤੇ ਤਰਾਨਵੇਂ ਹਜ਼ਾਰ ਦੇ ਕਰੀਬ ਮਹਿਲਾਵਾਂ ਦੇ ਵੱਲੋਂ VOTING ਕੀਤੀ ਜਾਵੇਗੀ। ਤੇ ਹੁਣ ਤੱਕ ਜਿਹੜਾ ਦਸ ਪੁਆਇੰਟ ਅਠੱਤੀ ਪ੍ਰਤੀਸ਼ਤ VOTING ਜਿਹੜੀ ਆ ਤਰਨ ਤਾਰਨ ਦੇ ਵਿੱਚ ਹੋ ਚੁੱਕੀ ਹੈ। ਮਾਹੌਲ ਕਾਫੀ ਸਰਗਰਮ ਹੈ। ਕਾਫੀ ਜਿਹੜਾ ਸਿਆਸੀ ਪਾਰਟੀਆਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਸੀ। ਹਾਲਾਂਕਿ ਚੋਣ ਤੋਂ ਚੌਵੀ ਘੰਟੇ ਪਹਿਲਾਂ ਜਿਹੜਾ ਪ੍ਰਚਾਰ ਰੋਕ ਦਿੱਤਾ ਜਾਂਦਾ, ਤਾਂ ਜਿਹੜਾ ਪ੍ਰਚਾਰ ਵੀ ਪਰਸੋਂ ਜਿਹੜਾ ਰੋਕ ਦਿੱਤਾ ਗਿਆ ਸੀ। ਤਾਂ ਪਾਰਟੀਆਂ ਦੇ ਵੱਲੋਂ ਹੁੰਮ ਹੁਮਾ ਕੇ ਜਿਹੜਾ ਸਾਰਾ ਚੋਣ ਪ੍ਰਚਾਰ ਕੀਤਾ ਗਿਆ ਸੀ ਤੇ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਪੱਬਾਂ ਭਾਰ ਹੁੰਦੀਆਂ ਹੋਈਆਂ ਤਰਨ ਤਾਰਨ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਜੇ ਗੱਲ ਕਰੀਏ ਕਾਂਗਰਸ ਦੇ ਉਮੀਦਵਾਰ ਕਰਮਵੀਰ ਸਿੰਘ ਜਿਹੜਾ ਬੁਰਜ ਨੇ, ਉਹਨਾਂ ਦੇ ਵੱਲੋਂ ਵੀ ਜਿਹੜੀ ਆ VOTING ਕੀਤੀ ਗਈ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਵੋਟ ਪਾਈ ਸੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਜੋ ਆ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੇ ਵੱਲੋਂ ਵੀ VOTING ਜਿਹੜੀ ਆ ਉਹ ਕੀਤੀ ਗਈ ਸੀ। ਤਾਂ ਹੁਣ ਜਿਹੜਾ ਤਰਨ ਤਾਰਨ ਦੇ ਵਿੱਚ ਮਾਹੌਲ ਕਾਫੀ ਸਰਗਰਮ ਹੈ।
ਬਿਲਕੁਲ ਜੀ
ਸਾਰੀਆਂ ਪਾਰਟੀਆਂ ਦੇ ਵੱਲੋਂ ਪਹਿਲਾਂ ਚੋਣ ਨੂੰ ਲੈ ਕੇ ਰੱਜ ਕੇ ਪ੍ਰਚਾਰ ਕੀਤਾ ਗਿਆ, ਘਰ ਘਰ ਗਏ ਹਨਾ, ਆਪਣੀਆਂ ਪਾਰਟੀਆਂ ਦੀਆਂ ਪ੍ਰਸਿੱਧੀਆਂ ਜਿਹੜੇ ਕੰਮ ਉਹਨਾਂ ਦੇ ਵੱਲੋਂ ਕੀਤੇ ਗਏ ਸੀ ਉਹ ਗਿਣਾਏ।
ਜੀ ਹੂੰ
ਤਾਂ ਹੁਣ ਤੱਕ ਜਿਹੜੀ VOTING ਹੋਈ ਆ ਦਸ ਪੁਆਇੰਟ ਅਠੱਤੀ ਪ੍ਰਤੀਸ਼ਤ ਵੋਟ ਜਿਹੜੀ ਆ ਹੋ ਚੁੱਕੀ ਆ।
ਬਿਲਕੁਲ
ਹੁਣ ਤਰਨ ਤਾਰਨ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਜੀ ਬਿਲਕੁਲ, ਕਰੀਬ ਗਿਆਰਾਂ ਪ੍ਰਤੀਸ਼ਤ ਦੀ ਜੋ VOTING ਹੈ ਰਮਨ ਉਹ ਹੋ ਚੁੱਕੀ ਹੈ। ਸਵੇਰ ਦਾ ਸਮਾਂ ਹੈ, ਕੁਝ ਸਮੇਂ ਬਾਅਦ ਇਹ ਜੋ ਗਿਣਤੀ ਹੈ ਇਹ ਵੱਧ ਸਕਦੀ ਹੈ, ਕਿਉਂਕਿ ਕੁਝ ਸਮੇਂ ਬਾਅਦ ਲੋਕ ਜਿਹੜੇ ਨੇ ਘਰਾਂ ਤੋਂ ਨਿਕਲਣਗੇ, ਉਸ ਤੋਂ ਬਾਅਦ ਵੋਟ ਪਾਉਣ ਦੇ ਲਈ ਪੁੱਜਣਗੇ।
ਜੀ ਜੀ ਜੀ
ਉੱਥੇ ਤੁਸੀਂ ਕਿਹਾ ਕਿ ਕਰਨਵੀਰ ਸਿੰਘ ਬੁਰਜ ਜੋ ਉਮੀਦਵਾਰ ਉਤਰੇ ਹੋਏ ਨੇ ਮੈਦਾਨ ਦੇ ਵਿੱਚ, ਉਹਨਾਂ ਦੇ ਵਿੱਚੋਂ ਕਰਨਵੀਰ ਸਿੰਘ ਬੁਰਜ ਨੇ ਸਭ ਤੋਂ ਪਹਿਲਾਂ ਵੋਟ ਭੁਗਤਾਈ।
ਜੀ ਜੀ
ਉਸ ਤੋਂ ਬਾਅਦ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ ਵੀ ਆਪਣੀ ਵੋਟ ਜੋ ਹੈ ਉਹ ਭੁਗਤਾ ਦੀ ਭੁਗਤਾ ਦਿੱਤੀ ਹੈ। ਤਾਂ ਕਰੀਬ ਗਿਆਰਾਂ ਪ੍ਰਤੀਸ਼ਤ ਦੇ ਜੋ VOTING ਹੈ ਇਸ ਸਮੇਂ ਤੱਕ ਹੋ ਚੁੱਕੀ ਹੈ।
ਜੀ
ਤਾਂ ਸਾਰੀ ਸਿਆਸੀ ਪਾਰਟੀਆਂ ਪੱਬਾ ਪਾਰ ਨੇ, ਕਿਉਂਕਿ ਹਰ ਕੋਈ ਜਿਹੜਾ ਜਿੱਤ ਦਾ ਇੱਕ ਨਾਰਾ ਲਾ ਕੇ ਚੱਲਦਾ ਹੈ ਜਦੋਂ ਚੋਣ ਪ੍ਰਚਾਰ ਦੇ ਵਿੱਚ ਰਮਨ ਉਤਰਦਾ ਹੈ।
ਜੀ ਜੀ ਰੋਡ ਸ਼ੋਅ ਕੀਤੇ ਗਏ।
ਬਿਲਕੁਲ ਰੋਡ ਸ਼ੋਅ ਕੀਤੇ ਗਏ, ਲੋਕਾਂ ਦੇ ਕੋਲ ਜਿਹੜੇ ਕਿ ਪਹੁੰਚੇ ਉਮੀਦਵਾਰ ਉਹਨਾਂ ਦੇ ਨਾਲ ਮਿਲੇ।
ਜੀ
ਤਾਂ ਜੇਕਰ ਅਸੀਂ ਤਰਨ ਤਾਰਨ ਦੀ ਗੱਲ ਕਰੀਏ ਤਾਂ ਤਰਨ ਤਾਰਨ ਇੱਕ ਪੰਥਕ ਸੀਟ ਹੈ। ਤਾਂ ਦੱਸ ਦਈਏ ਕਿ ਉੱਥੇ ਕਿ ਜਿਹੜਾ ਗਿਆਰਾਂ ਪ੍ਰਤੀਸ਼ਤ ਦੇ ਕਰੀਬ VOTING ਜੋ ਹੈ ਉਹ ਹੋ ਚੁੱਕੀ ਹੈ।
ਜੀ
ਉੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਤਰਨ ਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਜਿਹੜੇ ਪੰਜ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਨੇ, ਕਾਂਗਰਸ ਤੋਂ ਕਰਨਵੀਰ ਸਿੰਘ ਬੁਰਜ ਨੇ ਜੋ ਆਪਣੀ ਵੋਟ ਭੁਗਤਾ ਚੁੱਕੇ ਨੇ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਨੇ, ਅਕਾਲੀ ਦਲ ਤੋਂ ਸੁਖਵਿੰਦਰ ਕੌਰ ਰੰਧਾਵਾ ਨੇ ਜੋ ਉਹਨਾਂ ਨੇ ਵੀ ਆਪਣੀ ਵੋਟ ਜੋ ਹੈ ਉਹ ਭੁਗਤਾ ਦਿੱਤੀ ਹੈ।
ਜੀ ਜੀ
ਉੱਥੇ ਹੀ ਜਿਹੜਾ ਕਿ ਵਾਰਿਸ ਪੰਜਾਬ ਦੇ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੇ, ਜੋ ਸੰਦੀਪ ਸੰਨੀ ਦੇ ਭਰਾ ਨੇ।
ਜੀ। ਸੰਦੀਪ ਸੰਨੀ ਦੇ ਭਰਾ ਜੀ।
ਤਾਂ ਦੱਸ ਦਈਏ ਕਿ ਜ਼ਿਕਰਯੋਗ ਹੈ ਕਿ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੁੰਦਾ ਹੈ, ਜਿਸ ਤੋਂ ਬਾਅਦ ਸੀਟ ਖਾਲੀ ਹੁੰਦੀ ਹੈ ਤੇ ਅੱਜ ਇਸ ਸੀਟ ਦੇ ਉੱਤੇ ਜ਼ਿਮਨੀ ਚੋਣਾਂ ਹੋ ਰਹੀਆਂ ਨੇ।
ਜੀ।
ਹੁਮ ਹੁਮਾ ਕੇ ਤਰਨਤਾਰਨ ਵਾਸੀ ਪਹੁੰਚ ਰਹੇ ਨੇ। ਈਵੀਐਮ ਦੇ ਵਿੱਚ ਅੱਜ ਜੋ ਕਿਸਮਤ ਆ ਜਿਹੜੀ ਕਿ ਕਿਸ ਦੀ ਕੈਦ ਹੁੰਦੀ ਹੈ, ਕਿਸ ਦੇ ਸਿਰ ਜਿੱਤ ਦਾ ਤਾਜ ਸੱਜੇਗਾ, ਉਹ ਖੈਰ ਲੋਕਾਂ ਦੇ ਹੱਥ ਹੈ।
ਜੀ। ਜੀ।
ਚੌਦਾਂ ਨਵੰਬਰ ਨੂੰ ਸਾਰੀ ਸਥਿਤੀ ਜੋ ਹੈ ਕਲੀਅਰ ਹੋ ਜਾਏਗੀ ਕਿ ਕੌਣ ਜਿੱਤਦਾ ਹੈ, ਕਿਹੜੀ ਪਾਰਟੀ ਦੇ ਹੱਥ ਜੋ ਹੈ ਜਿੱਤ ਰਮਨ ਲੱਗਦੀ ਹੈ।
ਜੀ। ਜੇ ਗੱਲ ਕਰੀਏ ਆਪਣਾ ਜਿਹੜੇ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਉਮੀਦਵਾਰ ਖੜੇ ਆ, ਉਹ ਪਹਿਲਾਂ ਵੀ ਆਜ਼ਾਦ ਉਮੀਦਵਾਰ ਖੜੇ ਸੀ ਦੋ ਹਜ਼ਾਰ ਦੋ ਦੇ ਵਿੱਚ, ਤਾਂ ਦੋ ਦੋ ਹਜ਼ਾਰ ਦੋ ਦੇ ਵਿੱਚ ਵੀ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਸੀ।
ਜੀ ਜੀ ਬਿਲਕੁਲ। ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ, ਦੋ ਹਜ਼ਾਰ ਬਾਈ ਦੇ ਵਿੱਚ ਵੀ ਖੜੇ ਸੀ, ਪਰ ਤਿੰਨ ਵਾਰ ਜਿਹੜੇ ਆ ਉਹ ਵਿਧਾਇਕ ਰਹਿ ਚੁੱਕੇ ਨੇ।
ਜੀ
ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ ਖੜੇ ਸੀਗੇ ਕਸ਼ਮੀਰ ਸਿੰਘ ਸੋਹਲ, ਤਾਂ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜਾ ਉਹਨਾਂ ਦੀ ਜਿੱਤ ਹੋਈ ਸੀ ਕਸ਼ਮੀਰ ਸਿੰਘ ਸੋਹਲ ਦੀ, ਤਾਂ ਹੁਣ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਜਿਹੜੀ ਆ ਦੁਬਾਰਾ ਇਹ VOTING ਜਿਹੜੀ ਆ ਸ਼ੁਰੂ ਹੋਈ ਆ।
ਬਿਲਕੁਲ। ਹੂੰ ਜੀ
ਤਾਂ ਪਹਿਲਾਂ ਗੱਲ ਕਰੀਏ ਹਰਮੀਤ ਸਿੰਘ ਸੰਧੂ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਅਕਾਲੀ ਦਲ ਦੇ ਵਿੱਚੋਂ ਇਹਨਾਂ ਨੇ ਦੋ ਵਾਰ ਜਿਹੜੀ ਆ ਵਿਧਾਇਕ ਦੀ ਜਿਹੜੀ ਆ ਸੀਟ ਤੇ ਜਿੱਤ ਪ੍ਰਾਪਤ ਕੀਤੀ ਹੈ, ਜਿਸ ਤੋਂ ਬਾਅਦ ਇਹਨਾਂ ਨੇ ਅਕਾਲੀ ਦਲ ਦੇ ਵਿੱਚੋਂ ਅਸਤੀਫਾ ਦਿੱਤਾ ਸੀਗਾ ਤੇ ਕਰੀਬ ਦੋ ਮਹੀਨੇ ਪਹਿਲਾਂ ਇਹ ਫਿਰ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ।
ਬਿਲਕੁਲ।
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਇਹਨਾਂ ਨੂੰ ਉਮੀਦਵਾਰ ਵੀ ਐਲਾਨਿਆ ਗਿਆ ਸੀ। ਤਾਂ ਜਦੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ ਤਾਂ ਕਸ਼ਮੀਰ ਸਿੰਘ ਸੋਹਲ ਦੇ ਜਿਹੜੇ ਪੀਏ ਸੀਗੇ ਕੋਮਲ ਸਿੰਘ, ਕੋਮਲਪ੍ਰੀਤ ਸਿੰਘ, ਉਹਨਾਂ ਦੇ ਵੱਲੋਂ ਵੀ ਇਤਰਾਜ਼ ਜਤਾਇਆ ਗਿਆ ਸੀ।
ਜੀ ਹੂੰ ਬਿਲਕੁਲ।
ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਜਿਹੜੀ ਹੈ VOTING ਲਈ ਜਿਹੜਾ ਉਮੀਦਵਾਰ ਐਲਾਨਿਆ ਜਾਣਾ ਚਾਹੀਦਾ, ਤਾਂ ਉਹਨਾਂ ਦੇ ਵੱਲੋਂ।
ਹੂੰ।